ਤੇ ਇਹ ਗੱਲ ਉੱਥੇ ਆਮ ਕਹਿ ਦਿੱਤੀ ਜਾਂਦੀ ਹੈ, ਪੰਜਾਬ 'ਚ ਵੀ ਹੁੰਦਾ ਜਾਂ ਬਹੁਤੀਆਂ ਥਾਵਾਂ ਤੇ ਵੀ, ਰਾਜਸਥਾਨ ਦੇ ਵਿੱਚ ਜਿਹੜਾ ਚਾਹੇ ਭੁੱਕੀ ਲਾ ਲਈਏ, ਅਫੀਮ ਲਾ ਲਈਏ, ਨਾਰਮਲੀ ਤੌਰ ਤੇ ਆਮ ਮਿਲ ਜਾਂਦੀਆਂ ਨੇ। ਇਹ ਕਿੰਨਾ ਕੁ ਸੱਚਾਈ? ਐਗਜ਼ਾਮ ਹੁੰਦੇ ਨੇ, ਉਹਨਾਂ ਦੇ ਵਿੱਚ ਕਈ ਥਾਂ ਦੇ ਉੱਤੇ ਜਿਹੜੇ ਅੰਮ੍ਰਿਤਧਾਰੀ ਹੁੰਦੇ ਨੇ, ਉਹਨਾਂ ਉੱਤੇ ਕਈ ਤਰ੍ਹਾਂ ਦੀਆਂ ਰੋਕਾਂ ਲੱਗਦੀਆਂ, ਜਿਵੇਂ ਪਿੱਛੇ ਹੁਣੀ ਮਾਮਲਾ ਹੋ ਕੇ ਹਟਿਆ, ਉਹਦੇ ਬਾਰੇ ਕੀ ਕਹਿਣਾ?
ਮੈਂ ਇਹਨਾਂ ਸਰਕਾਰਾਂ ਨੂੰ ਦੋਸ਼ ਨਹੀਂ ਦਿੰਦਾ, ਇਹਦੇ 'ਚ ਸਾਡੀ ਆਪ ਦੀ ਵੀ ਸੰਸਥਾ ਦਾ, ਸਾਡੇ ਆਪ ਦੇ ਲੋਕਾਂ ਦੀ ਵੀ, ਸਾਡੇ ਲੀਡਰਾਂ ਦੀ ਵੀ ਕਮੀ ਹੈ। ਅਸੀਂ ਕੋਈ ਪ੍ਰੋਗਰਾਮ ਕਰਦੇ ਹਾਂ ਤਾਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਫੇਰ ਹੀ ਕਿਉਂਕਿ ਪਤਾ ਲੱਗਦਾ ਹੈ ਸਰਕਾਰ ਨੂੰ ਵੀ ਇਹ ਸਾਰੇ ਇਕੱਠੇ ਹੈ। ਜੇ ਅਸੀਂ ਅਲੱਗ-ਅਲੱਗ ਰਵਾਂਗੇ ਤਾਂ ਸਾਨੂੰ ਫਾਇਦਿਆਂ ਤੋਂ ਵੀ ਅਸੀਂ ਵਾਂਝੇ ਰਹਿ ਜਾਂਗੇ।
ਸਿੱਖਾਂ ਦਾ ਜਿਹੜਾ ਉੱਥੇ ਰੁਜ਼ਗਾਰ ਹੈ ਜਾਂ ਸਿੱਖਿਆ ਹੈ, ਤਾਂ ਜਿਹੜੇ ਹੋਰ ਕਈ ਮੁੱਦੇ ਜੇ ਕਿਸਾਨੀ ਨਾਲ ਜੁੜੇ ਵੀ ਹੋਣਗੇ, ਉਹਨਾਂ ਵਾਸਤੇ ਇਸ ਵੇਲੇ ਭਾਜਪਾ ਦਾ ਕੀ ਯੋਗਦਾਨ ਹੈ?
ਸਰਕਾਰਾਂ ਦਾ ਵੀ ਕਮੀ ਹੈ, ਕਿਉਂਕਿ ਹੁਣ ਤਾਂ ਨਹਿਰਾਂ ਪੂਰਾ ਪਾਣੀ ਹੋਣਾ ਚਾਹੀਦਾ ਹੈ, ਕਿਉਂਕਿ ਪਾਣੀ ਦੀ ਤਾਂ ਕੋਈ ਕਮੀ ਹੈ ਨਹੀਂ। ਫਲੱਡ ਆ ਰਿਹਾ, ਵੈਸੇ ਪਾਕਿਸਤਾਨ ਦੇ ਵਿੱਚ ਜਾ ਰਿਹਾ, ਫਿਰ ਵੀ ਸਾਡੀਆਂ ਨਹਿਰਾਂ ਹਾਲੇ ਸੁੱਕੀਆਂ। ਨਹੀਂ ਜੀ, ਪਿਛਲੇ ਮੁੱਖ ਮੰਤਰੀ ਨੇ ਤਾਂ ਕੋਈ ਕੰਮ ਨਹੀਂ ਇੰਨੇ ਕੀਤੇ ਸਾਡੇ ਸਿੱਖ ਭਾਈਚਾਰੇ ਵਾਸਤੇ, ਕੋਈ ਇੰਨਾ ਜ਼ਿਆਦਾ ਕੰਮ ਨਹੀਂ ਕੀਤਾ। ਹੁਣ ਜ਼ਰੂਰ ਕੰਮ ਸ਼ੁਰੂ ਹੋ ਰਿਹਾ ਹੈ ਔਰ ਸਿੱਖਾਂ ਦਾ ਰੁਝਾਨ ਵੀ ਹੁਣ ਬੀਜੇਪੀ ਭਾਜਪਾ ਕੰਨੀ ਬਹੁਤ ਵੱਧ ਰਿਹਾ ਹੈ।
ਜਿੱਥੇ ਜਾਣ ਪੰਜਾਬੀ ਵੱਖਰੀ ਟੌਰ ਬਣਾ ਲੈਂਦੇ। ਕੁਝ ਇਹੋ ਜਿਹੀਆਂ ਹਸਤੀਆਂ ਵੀ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਉੱਠ ਕੇ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੀ ਇੱਕ ਵੱਖਰੀ ਟੌਰ ਬਣਾਈ, ਪੰਜਾਬ ਦਾ ਨਾਮ ਰੌਸ਼ਨ ਕੀਤਾ ਤੇ ਸਿੱਖ ਭਾਈਚਾਰੇ ਨੂੰ ਵੀ ਉੱਚ ਦਰਜਿਆਂ ਦੇ ਉੱਤੇ ਪਹੁੰਚਾਇਆ। ਉਸੇ ਤਰ੍ਹਾਂ ਦੀ ਸ਼ਖਸੀਅਤ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਨ੍ਹਾਂ ਨੇ ਪੰਜਾਬ ਦੇ ਜ਼ਿਲ੍ਹਾ ਮੁਕਤਸਰ ਦੇ ਵਿੱਚੋਂ ਉੱਠ ਕੇ ਰਾਜਸਥਾਨ ਦੇ ਵਿੱਚ ਸ਼ਿਰਕਤ ਕੀਤੀ ਤੇ ਉਸ ਥਾਂ ਦੇ ਉੱਤੇ ਜਾ ਕੇ ਉਹਨਾਂ ਦੇ ਪੂਰਵਜਾਂ ਨੇ ਗੰਗਾ ਨਗਰ ਦੇ ਵਿੱਚ ਕੁਝ ਜਗ੍ਹਾਵਾਂ ਨੂੰ ਵਸਾਇਆ ਤੇ ਉਹਦੇ ਨਾਲ ਨਾਲ ਅੱਜ ਜਾ ਕੇ ਜੈਪੁਰ ਦੇ ਵਿੱਚ ਇੱਕ ਵੱਡੀ ਜਿਹੜੀ ਥਾਂ ਜਾਂ ਅਹੁਦਾ ਕਹਿ ਲਈਏ ਜਾਂ ਫਿਰ ਉਹਨਾਂ ਦਾ ਇੱਕ ਆਪਣਾ ਵੱਡਾ ਇੱਕ ਮੁਕਾਮ ਹੈ, ਜਿਸ ਥਾਂ ਦੇ ਉੱਤੇ ਜਾ ਕੇ ਅੱਜ ਉਹ ਬਿਰਾਜਮਾਨ ਹੋਏ ਨੇ। ਤੇ ਜਿੱਥੇ ਕਿ ਪਹਿਲਾਂ ਦੂਜੀਆਂ ਜਾਂ ਕਹਿ ਲਈਏ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰਿਹਾ, ਉਸ ਤੋਂ ਬਾਅਦ ਅੱਜ ਦੀ ਜੋ ਮੌਜੂਦਾ ਕੇਂਦਰ ਸਰਕਾਰ ਹੈ, ਭਾਜਪਾ ਦੀ ਸਰਕਾਰ, ਉਹਨਾਂ ਦੇ ਵਿੱਚ ਵੀ ਆ ਕੇ ਉਹਨਾਂ ਨੇ ਇੱਕ ਵੱਡੇ ਅਹੁਦੇ ਦੇ ਉੱਤੇ ਉਹ ਖੜ੍ਹੇ ਨੇ, ਕਿਉਂਕਿ ਕੁਝ ਸਰਕਮਸਟਾਂਸ ਬਣਦੇ ਨੇ ਆਪਸ 'ਚ ਜਦੋਂ ਥਾਂ ਤੋਂ ਬਦਲੀ ਹੁੰਦੀ ਹੈ, ਪਰ ਉਹ ਸਰਕਮਸਟਾਂਸ ਉਹਨਾਂ ਤੋਂ ਹੀ ਜਾਣਾਂਗੇ ਕਿ ਆਖਰ ਕੀ ਸਬੱਬ ਰਹੇ ਇਹੋ ਜਿਹੇ ਜਿਹੜੇ ਬਦਲਾਅ ਕਰਨਾ ਪਿਆ। ਪਰ ਜਿਹੜਾ ਇੱਕ ਜ਼ਰੂਰ ਹੈ ਕਿ ਪੰਜਾਬੀ ਹੋਣ ਦੇ ਨਾਤੇ ਜਿਹੜਾ ਉਹਨਾਂ ਨੇ ਆਪਣਾ ਇੱਕ ਫਰਜ਼ ਨਿਭਾਇਆ ਤੇ ਉਹ ਬਾ ਕਮਾਲ ਹੈ। ਉਹਦੇ ਨਾਲ ਨਾਲ ਉਹਨਾਂ ਨੇ ਇੱਕ ਸਰਬ ਸਿੱਖ ਸਮਾਜ ਭਾਈਚਾਰੇ ਨੂੰ ਜਿਹੜਾ ਇਕੱਠਾ ਕੀਤਾ ਤੇ ਜਿਹਦੇ ਵਿੱਚ ਪੰਜਾਬੀ ਭਾਈਚਾਰਾ ਸਿੱਖ ਭਾਈਚਾਰੇ ਨੂੰ ਨਾਲ ਲੈ ਕੇ ਉਹ ਅੱਜ ਉਹਨਾਂ ਦੇ ਲਈ ਖਾਸ ਤੌਰ ਤੇ ਬਹੁਤ ਉਪਰਾਲੇ ਕਰ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ ਤੇ ਕੁਝ ਜਾਣਾਂਗੇ ਅੱਜ ਰਾਜਸਥਾਨ ਦੇ ਵਿੱਚ ਸਿੱਖਾਂ ਦੀ ਸਥਿਤੀ ਕੀ ਰਹੂਗੀ ਤੇ ਜਿਹੜਾ ਸਿੱਖ ਭਾਈਚਾਰੇ ਵਾਸਤੇ ਉਹਨਾਂ ਦਾ ਯੋਗਦਾਨ ਕੀ ਰਹੂਗਾ। ਪਹਿਲਾਂ ਉਹਨਾਂ ਦਾ ਸਵਾਗਤ, ਫਿਰ ਗੱਲ ਅੱਗੇ ਤੋਰਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮੇਰੇ ਕੋਲ ਵੀ Sanjhi Soch ਚੈਨਲ ਨੂੰ ਧੰਨਵਾਦ, ਪੂਰੇ ਸਾਡੇ ਰਾਜਸਥਾਨ ਦੇ ਵਾਸੀਆਂ ਵੱਲੋਂ ਵੀ ਪੂਰਾ ਪੂਰਾ ਧੰਨਵਾਦ।
ਸਰਦਾਰ ਇੰਦਰਜੀਤ ਸਿੰਘ ਜੀ ਬਰਾੜ, ਜਿਨ੍ਹਾਂ ਦੇ ਨਾਲ ਤੁਹਾਡੀ ਅੱਜ ਅਸੀਂ ਮੁਲਾਕਾਤ ਕਰਾ ਰਹੇ ਹਾਂ। ਸਰ, ਤੁਸੀਂ ਰਾਜਸਥਾਨ ਦੇ ਵਿੱਚ ਪਹੁੰਚੇ ਹੋ, ਜਿਵੇਂ ਤੁਸੀਂ ਪਹਿਲਾਂ ਸਾਡੇ ਨਾਲ ਗੱਲਬਾਤ ਹੋਈ ਹੈ ਕਿ ਆਪਾਂ ਮੁਕਤਸਰ ਦੇ ਵਿੱਚੋਂ ਉੱਠ ਕੇ ਰਾਜਸਥਾਨ ਦੇ ਵਿੱਚ ਪੂਰਬ 'ਚ ਪਹੁੰਚੇ ਨੇ ਤੇ ਫਿਰ ਜਾ ਕੇ ਉੱਥੇ ਅੱਜ ਇੱਕ ਵੱਡੇ ਮੁਕਾਮ ਹਾਸਲ ਹੋਏ ਨੇ। ਤੇ ਉੱਥੇ ਜੇ ਮੈਂ ਦੇਖਿਆ ਜਾਵੇ, ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗੇ ਕਿ ਸਾਡੇ ਦਰਸ਼ਕ ਕਿ ਆਖਰ ਉੱਥੇ ਰਾਜਸਥਾਨ 'ਚ ਸਿੱਖਾਂ ਦੀ ਸਥਿਤੀ ਕੀ ਹੈ?
ਸਿੱਖਾਂ ਦੀ ਸਥਿਤੀ, ਸਾਰਾ ਸਾਡਾ ਸਿੱਖ ਜਿਹੜੀ ਬੈਲਟ ਹੈ, ਗੰਗਾਨਗਰ, ਹਨੂੰਮਾਨਗੜ੍ਹ ਜ਼ਿਲ੍ਹਾ ਰਾਜਸਥਾਨ ਦਾ ਜਿਹੜਾ ਤੇ ਕੁਛ ਕੋਟਾ ਬੂੰਦੀ, ਇਹ ਸਾਰਾ ਕ੍ਰਿਸ਼ੀ ਦੇ ਆਧਾਰ 'ਤੇ ਹੀ ਹੈ।
ਜੀ, ਜੀ।
ਔਰ ਕ੍ਰਿਸ਼ੀ ਦੇ ਉੱਤੇ ਹੀ ਸਾਰੀਆਂ ਵੀ, ਕੋਈ ਉੱਥੇ ਕੋਈ ਹੋਰ ਬਿਜ਼ਨਸ ਹੈ ਨਹੀਂ, ਕੋਈ ਪਰਯਟਕ ਦਾ ਨਹੀਂ ਗਾ, ਕੋਈ ਉੱਥੇ ਕੋਈ ਫੈਕਟਰੀਆਂ ਨਹੀਂ ਹੈ, ਸਾਰੇ ਕ੍ਰਿਸ਼ੀ ਦੇ ਉੱਤੇ ਹੀ ਨਿਰਭਰ ਹੈ ਸਾਡੇ ਜਿੰਨੇ ਪਰਿਵਾਰ ਹੈ।
ਜੀ।
ਸਾਰਾ ਜਿੰਨਾ ਵੀ ਕ੍ਰਿਸ਼ੀ ਦੇ ਉੱਤੇ ਹੀ ਕੰਮ ਚੱਲ ਰਿਹਾ ਜਿੰਨਾ ਵੀ ਹੈ।
ਤੇ ਉਹਦੇ ਵਿੱਚ ਜੇ ਸਿੱਖ ਭਾਈਚਾਰਾ ਦੇਖੇ, ਤੁਸੀਂ ਕਿਹਾ ਵੀ ਖੇਤੀਬਾੜੀ ਦੇ ਆਧਾਰਿਤ ਹੈ ਜਿੰਨਾ ਵੀ ਸਾਰੇ, ਕਿਉਂਕਿ ਖੇਤੀ ਪਰ ਉੱਥੇ ਖੇਤੀ ਦਾ ਕੰਮ ਇਲਾਵਾ ਹੋਰ ਉਹਨਾਂ ਕੋਲ ਸ਼ਾਇਦ ਜ਼ਮੀਨਾਂ ਹੋਣ ਤੇ ਉਹ ਤੋਂ ਇਲਾਵਾ ਹੋਰ ਕੋਈ ਕੰਮ ਧੰਦਾ ਨਹੀਂ ਹੈ।
ਹਾਂਜੀ, ਨਹੀਂ,
ਪਰ ਜੇ ਉਹ ਦੇਖਿਆ ਜਾਵੇ ਤਾਂ ਉੱਥੇ ਜਿਹੜਾ ਸਿੱਖ ਭਾਈਚਾਰਾ ਖੇਤੀ ਨਾਲ ਸੰਬੰਧਿਤ ਹੈ, ਉਹ ਮਜ਼ਬੂਤ ਹੈ।
ਮਜ਼ਬੂਤ ਤਾਂ ਹੈ, ਪਰ ਸਾਨੂੰ ਸਭ ਤੋਂ ਵੱਡੀ ਸਮੱਸਿਆ ਨਹਿਰਾਂ ਦੇ ਪਾਣੀ ਦੀ ਇਸ ਟਾਈਮ ਆ ਰਹੀ ਹੈ, ਕਿਉਂਕਿ ਨਹਿਰਾਂ ਦਾ ਪਾਣੀ ਦੀ ਜੋ ਵੰਡ ਹੈ, ਉਹ ਵੰਡ ਦੇ ਹਿਸਾਬ ਨਾਲ ਸਾਨੂੰ ਨਹਿਰਾਂ ਦਾ ਪਾਣੀ ਬਹੁਤ ਘੱਟ ਆਉਂਦਾ ਹੈ।
ਜੀ।
ਕੁਛ ਸਾਡੇ ਅਫਸਰਾਂ ਦੀਆਂ ਵੀ ਕਮੀਆਂ ਹੈ, ਕੁਛ ਜਿਹੜਾ ਪੰਜਾਬ ਦਾ ਜਿਹੜਾ ਵੰਟਾਰਾ ਜਿਹੜੇ ਸਾਡੇ ਅਫਸਰ ਕਰਦੇ ਉਹ ਸਹੀ ਨਹੀਂ ਕਰਦੇ, ਇਸ ਕਰਕੇ ਪਾਣੀ ਬਹੁਤ ਘੱਟ ਹੈ, ਜਿਹਦੇ 'ਚ ਫਸਲਾਂ ਸਾਡੀਆਂ ਜ਼ਮੀਨਾਂ ਬਹੁਤ ਖਾਲੀ ਰਹਿ ਜਾਂਦੀਆਂ। ਤੋ
ਪੰਜਾਬ ਸਰਕਾਰ ਤਾਂ ਇਸ ਗੱਲ ਨੂੰ ਕਹਿੰਦੀ ਹੈ ਕਿ ਜਿਹੜੀ ਉਹਨਾਂ ਦੇ ਪਾਣੀ ਹੈ ਰਾਜਸਥਾਨ 'ਤੇ ਸਾਨੂੰ ਹਰਿਆਣੇ ਨੂੰ ਦੇਣਾ ਪੈਂਦਾ ਤੇ ਉੱਧਰੋਂ ਤਾਂ ਉਹ ਪਾਣੀ ਕਹਿੰਦੇ ਵੀ ਸਾਡੇ ਵੱਲੋਂ ਪੂਰਾ ਵੀ ਉੱਥੇ ਰਾਜਸਥਾਨ ਜਿਹੜਾ ਫਿਰ ਤੁਸੀਂ ਕਹਿ ਰਹੇ ਹੋ ਕਿ ਵੀ ਨਹਿਰਾਂ ਦਾ ਪਾਣੀ ਜਾਂਦਾ ਤਾਂ ਉਹ ਫਿਰ ਉੱਥੇ ਵੰਡ ਵਡਈਆ ਸਹੀ ਨਹੀਂ ਹੁੰਦਾ ਜਾਂ ਪਾਣੀ ਦੀ ਘਾਟ ਆ?
ਹਾਂਜੀ, ਨਹੀਂ, ਪਾਣੀ ਹੁਣ ਪੂਰਾ ਵੀ ਇਸ ਟਾਈਮ ਜੈਸੇ ਪਾਣੀ ਪੂਰਾ ਹੈ, ਹਾਲੇ ਵੀ ਸਾਡੀਆਂ ਕਈ ਨਹਿਰਾਂ ਖਾਲੀ ਪਈਆਂ। ਹੁਣ ਪਾਣੀ ਬਹੁਤ ਜ਼ਿਆਦਾ ਆ ਰਿਹਾ, ਪਾਕਿਸਤਾਨ ਨੂੰ ਕੱਢ ਰਹੇ ਹੈ, ਪਰ ਸਾਡੀਆਂ ਹੁਣ ਸਾਡੇ ਜਿਹੜੇ ਕਿਸਾਨ ਹੈ ਫਿਰ ਅੰਦੋਲਨ ਤੇ ਅੰਦੋਲਨ ਕਰ ਰਹੇ ਹੈ ਪਾਣੀ ਪਿੱਛੇ।
ਜੀ।
ਅਤੇ ਉਹ ਸਾਡੇ ਉਹ ਸਰਕਾਰਾਂ ਦਾ ਵੀ ਕਮੀ ਹੈ, ਕਿਉਂਕਿ ਹੁਣ ਤਾਂ ਨਹਿਰਾਂ ਪੂਰਾ ਪਾਣੀ ਹੋਣਾ ਚਾਹੀਦਾ, ਕਿਉਂਕਿ ਪਾਣੀ ਦੀ ਤਾਂ ਕੋਈ ਕਮੀ ਹੈ ਨਹੀਂ। ਫਲੱਡ ਆ ਰਿਹਾ, ਵੈਸੇ ਪਾਕਿਸਤਾਨ ਦੇ ਵਿੱਚ ਜਾ ਰਿਹਾ, ਫਿਰ ਵੀ ਸਾਡੀਆਂ ਨਹਿਰਾਂ ਹਾਲੇ ਸੁੱਕੀਆਂ।
ਜੀ, ਫਿਰ ਉਹ ਕਿਤੇ ਨਾ ਕਿਤੇ ਤੁਸੀਂ ਮੰਨਦੇ ਹੋ ਵੀ ਸਰਕਾਰਾਂ ਦੀ ਕਮੀ ਹੈ।
ਸਰਕਾਰਾਂ ਦੀ ਕਮੀ ਹੈ। ਪੰਜਾਬ।
ਤੁਸੀਂ ਪਹਿਲਾਂ ਕਾਂਗਰਸ ਦੇ ਵਿੱਚ ਰਹੇ ਹੋ, ਕਾਫੀ ਦੇਰ ਤੁਹਾਡਾ ਲੰਮਾ ਸਮਾਂ ਕਾਂਗਰਸ ਵਿੱਚ ਹੈ, ਸੁਖਜਿੰਦਰ ਸਿੰਘ ਰੰਧਾਵਾ ਜੀ ਨਾਲ ਤੁਹਾਡਾ ਉੱਠਣਾ ਬੈਠਣਾ ਰਿਹਾ, ਬਹੁਤ ਨੇੜਲੇ ਥਾਂ ਦੇ ਉੱਤੇ ਤੁਸੀਂ ਹੋ।
ਹਾਂਜੀ,
ਤੇ ਉਸ ਤੋਂ ਬਾਅਦ ਜਦੋਂ ਕਾਂਗਰਸ ਦਾ ਸਮਾਂ ਸੀ ਉਦੋਂ ਫਿਰ ਕੀ ਯੋਗਦਾਨ ਰਿਹਾ ਉੱਥੇ ਕਿ ਸਿੱਖ ਭਾਈਚਾਰੇ ਵਾਸਤੇ ਕੁਝ ਕਰਮ ਹੋਏ?
ਨਹੀਂ, ਉਦੋਂ ਅਸੀਂ ਰੰਧਾਵਾ ਜੀ ਨੇ ਵੀ ਬਹੁਤ ਕੋਸ਼ਿਸ਼ ਕੀਤੀ ਸਿੱਖਾਂ ਨੂੰ ਅੱਗੇ ਲਿਜਾਣ ਦੀ, ਪਰ ਥੋੜ੍ਹੀਆਂ ਸਾਡੀਆਂ ਵੀ ਕਮੀਆਂ ਰਹੀਆਂ।
ਜੀ।
ਸਾਡੀ ਸਰਕਾਰ ਦੀਆਂ, ਸਰਦਾਰੀ ਸਰਕਾਰ ਨੇ ਇਸ ਸਿੱਖ ਕਮਿਊਨਿਟੀ ਵਾਸਤੇ ਕੋਈ ਇੰਨਾ ਕੰਮ ਨਹੀਂ ਕੀਤਾ ਕਾਂਗਰਸ ਸਰਕਾਰ ਨੇ, ਜੋ ਕਰਨਾ ਚਾਹੀਦਾ ਸੀ। ਜਿਵੇਂ ਰੰਧਾਵਾ ਜੀ ਪੰਜਾਬੀ ਬੈਲਟ ਤੋਂ ਸੀਗੇ, ਪਰਬਾਰੀ ਸੀਗੇ, ਅਤੇ ਲੋਕਾਂ ਨੂੰ ਵੀ ਬਹੁਤ ਆਸ਼ਾ ਸੀ, ਪੰਜਾਬ ਦੇ ਲੋਕਾਂ ਨੂੰ, ਸਾਡੇ ਰਾਜਸਥਾਨ ਦੇ ਲੋਕਾਂ ਨੂੰ ਬਹੁਤ ਆਸ਼ਾ ਸੀ ਵੀ ਇੱਕ ਸਿੱਖ ਚਿਹਰਾ ਸਾਡੇ ਜਿਹੜੇ ਪੂਰੀ ਐਡੀ ਪਾਵਰ ਆਈ ਹੈ, ਅਤੇ ਉਹਨਾਂ ਨੂੰ ਬੜੀ ਆਸ਼ਾ ਸੀਗੀ ਵੀ ਬਹੁਤ ਕੁਝ ਸਾਡੇ ਪੰਜਾਬੀਆਂ ਵਾਸਤੇ ਹੋਊਗਾ, ਪਰ ਇੰਨਾ ਅਸੀਂ ਸਾਡੀ ਸਰਕਾਰ ਇੰਨਾ ਕਰ ਨਹੀਂ ਸਕੀ ਜਿਹੜਾ ਸਾਨੂੰ ਵੀ ਇਹਦਾ ਹੈ ਗਿਲਾ ਹੈ।
ਪਾਵਰ ਨਾਲ ਆਈ ਹੈ, ਬਿਲਕੁਲ ਤੇ ਫਿਰ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਜਾਣ ਦਾ ਸਬੱਬ ਕਿਵੇਂ ਬਣਿਆ?
ਬਸ ਤੁਸੀਂ ਆਹੀ ਚੀਜ਼ਾਂ ਦੇਖੋ, ਇਸ ਤੱਕ ਕਰ ਨਹੀਂ ਸਕੇ। ਇੱਕ ਸਾਡੀਆਂ 5-6 ਟਿਕਟਾਂ ਵੀ ਪੰਜਾਬੀਆਂ ਦੀਆਂ ਬਣਦੀਆਂ ਸੀ।
ਜੀ।
ਜੋ ਹਨੂੰਮਾਨਗੜ੍ਹ ਗੰਗਾਨਗਰ ਜ਼ਿਲ੍ਹਾ ਹੈ, ਉੱਥੇ ਸਾਡਾ ਹੱਕ ਸੀਗਾ ਪੰਜਾਬੀ 'ਚ 5-4 ਸੀਟਾਂ ਦਾ, ਉਹ ਅਸੀਂ ਮੰਗੀਆਂ ਵੀ, ਪਰ ਸਾਨੂੰ ਕਾਂਗਰਸ ਨੇ ਉਹ ਸੀਟਾਂ ਨਹੀਂ ਦਿੱਤੀਆਂ। ਇੱਕ ਹੀ ਬੜੀ ਮੁਸ਼ਕਲ ਨਾਲ ਸੀਟ ਜੋ ਪਹਿਲਾਂ ਤੋਂ ਚੱਲਦੀ ਆ ਰਹੀ ਹੈ, ਸਾਨੂੰ ਉਹ ਹੀ ਸੀਟ ਦਿੱਤੀ। ਅਤੇ ਅੱਜ ਉਸ ਟਾਈਮ BJP ਨੇ 5 ਸੀਟਾਂ ਦਿੱਤੀਆਂ ਪੰਜਾਬੀ ਨੂੰ, ਪੰਜਾਬੀ ਭਾਈਚਾਰੇ 'ਚ 5 ਸੀਟਾਂ BJP ਨੇ ਦਿੱਤੀਆਂ, ਜਿਹਦੇ ਤਾਂ ਮੇਰਾ ਮਨ ਥੋੜ੍ਹਾ ਜਿਹਾ, ਮੈਂ ਕਿਹਾ ਸੋਚਿਆ ਵੀ ਚਲੋ ਇਹ ਬਹੁਤ ਵੱਡੀ ਚੀਜ਼ ਹੈ, 5 ਸੀਟਾਂ ਦੇਣੀਆਂ ਬਹੁਤ, ਅਸੀਂ ਸਾਡੇ ਕੋਲ ਪਾਵਰ ਹੁੰਦੇ ਵੀ ਅਸੀਂ ਨਹੀਂ ਦੇ ਸਕੇ, ਪਰ ਉਹ BJP ਨੇ ਸਾਨੂੰ ਸੀਟਾਂ ਦਿੱਤੀਆਂ।
ਜੀ।
ਮੇਰਾ ਥੋੜ੍ਹਾ ਜਿਹਾ ਮਨ ਉਸ ਕੰਨੀ ਗਿਆ, ਮੈਂ ਕਿਹਾ ਇਹ BJP ਆਉਣ ਵਾਲੇ ਟਾਈਮ ਪੰਜਾਬੀਆਂ ਬਾਰੇ ਸੋਚ ਸਕਦੀ ਹੈ, ਕੰਮ ਕਰ ਸਕਦੀ ਹੈ।
ਤੇ ਇਸ ਵੇਲੇ ਭਾਜਪਾ ਵੱਲੋਂ ਜਿਹੜੇ ਉੱਥੇ ਸਿੱਖ ਭਾਈਚਾਰਾ ਰਹਿ ਰਿਹਾ, ਉਹਨਾਂ ਲਈ ਕਿਹੜੇ ਕਿਹੜੇ ਉਪਰਾਲੇ ਮਤਲਬ ਕਿ ਤੁਸੀਂ ਮੰਨਦੇ ਹੋ ਵੀ ਇਹ ਕੀਤੇ ਗਏ ਨੇ?
ਭਾਜਪਾ ਤਾਂ ਕੋਈ ਕਮੀ ਨਹੀਂ ਛੱਡ ਰਹੀ ਸਾਡੇ ਉਪਰਾਲੇ, ਉਹ ਤਾਂ ਹੁਣ ਸਾਨੂੰ ਉਹਨਾਂ ਕੋਲ, ਸਰਕਾਰਾਂ ਕੋਲ ਸਾਨੂੰ ਹੀ ਲੈ ਕੇ, ਜਿਹੜੇ ਭਾਜਪਾ ਦੇ ਲੀਡਰ ਹੈ ਅਤੇ ਸਾਨੂੰ ਹੀ ਉਹਨਾਂ ਕੋਲ ਜੇ ਅਸੀਂ ਕੋਈ ਲੈ ਕੇ ਜਾਂਦੇ ਹਾਂ, ਕੋਈ ਮਨ੍ਹਾ ਨਹੀਂ ਕਰਦੇ, ਸਾਡੇ ਹਰ ਕੰਮ ਨੂੰ ਉਹ ਅੱਗੇ ਹੋ ਕੇ ਕਰਦੇ ਆ।
ਤੇ ਇਹਦੇ ਨਾਲ ਨਾਲ ਜੇ ਦੇਖਿਆ ਜਾਵੇ ਤਾਂ ਸਿੱਖਾਂ ਦਾ ਜਿਹੜਾ ਉੱਥੇ ਰੁਜ਼ਗਾਰ ਹੈ ਜਾਂ ਸਿੱਖਿਆ ਹੈ, ਤਾਂ ਜਿਹੜੇ ਹੋਰ ਕਈ ਮੁੱਦੇ ਜੇ ਕਿਸਾਨੀ ਨਾਲ ਜੁੜੇ ਵੀ ਹੋਣਗੇ, ਉਹਨਾਂ ਵਾਸਤੇ ਇਸ ਵੇਲੇ ਭਾਜਪਾ ਦਾ ਕੀ ਯੋਗਦਾਨ ਹੈ?
ਐਗਰੀਕਲਚਰ ਦੇ ਵਿੱਚ ਲਾਈਨ 'ਚ ਵੀ ਭਾਜਪਾ ਪੂਰੀ ਪਿੰਡਾਂ ਦੇ ਵਿੱਚ ਕੈਂਪ ਲਾ ਰਹੀ ਹੈ, ਸਾਰੇ ਕਿਸਾਨਾਂ ਵਾਸਤੇ ਪੂਰਾ ਕੈਂਪ, ਕਿਸਾਨਾਂ ਨੂੰ ਹਰ ਚੀਜ਼ ਦੇ ਬਾਰੇ ਗਿਆਨ ਦੇ ਰਹੀ ਹੈ, ਜਿੱਥੇ ਵੀ ਉਹ ਜਿੱਥੇ ਜ਼ਰੂਰਤ ਪੈਂਦੀ ਹੈ ਕੰਮ, ਅੱਛਾ ਕੰਮ ਕਰ ਰਹੀ ਹੈ ਭਾਜਪਾ ਇਸ ਟਾਈਮ ਕਿਸਾਨਾਂ ਵਾਸਤੇ।
ਤੇ ਜਦ ਕਿ ਪੰਜਾਬ ਦੇ ਵਿੱਚ ਤਾਂ ਪਰ ਕਿਸਾਨ ਜਿਹੜੇ ਨੇ ਭਾਜਪਾ ਦੇ ਬਿਲਕੁਲ ਵਿਰੋਧੀ ਖੜ੍ਹੇ ਨੇ, ਕਿਉਂਕਿ ਅੰਦੋਲਨ ਵੀ ਹੋਏ ਨੇ। ਉਹ ਪਹਿਲਾਂ ਕਾਲੇ ਕਾਨੂੰਨਾਂ ਦਾ, ਤਿੰਨ ਕਾਲੇ ਕਾਨੂੰਨਾਂ ਦਾ ਅੰਦੋਲਨ ਚੱਲਦਾ ਰਿਹਾ, ਉਸ ਤੋਂ ਬਾਅਦ ਦੁਬਾਰਾ ਫਿਰ ਹੁਣ ਹਾਲ ਹੀ ਦੇ ਵਿੱਚ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਪਿਛਲੇ ਸਾਲ ਦੇ ਵਿੱਚ ਇੱਕ ਅੰਦੋਲਨ ਚੱਕਿਆ ਗਿਆ ਅਤੇ ਹਜੇ ਵੀ ਉਹਨਾਂ ਦੇ ਨਾਲ ਰੌਲਾ ਚੱਲੀ ਜਾਂਦਾ। ਉੱਥੇ ਵੀ ਇਸ ਤਰ੍ਹਾਂ ਦਾ ਕੁਝ ਮਾਮਲਾ?
ਨਹੀਂ, ਉੱਥੇ ਇਹੋ ਜਿਹਾ ਕੋਈ ਮਾਮਲਾ ਨਹੀਂ। ਔਰ ਪੰਜਾਬ 'ਚ ਵੀ ਹੁਣ ਇੰਨਾ ਉਹ ਗੱਲ ਨਹੀਂ ਰਹੀ। ਪੰਜਾਬ 'ਚ ਵੀ ਜਦੋਂ ਮੋਦੀ ਸਾਹਿਬ ਜੀ ਨੇ ਕਾਨੂੰਨ ਵਾਪਸ ਲੈ ਲਏ ਤਾਂ ਹੁਣ ਪੰਜਾਬੀਆਂ ਉਹ ਕਿਸਾਨਾਂ ਦੇ ਵਿੱਚ ਇੰਨੀ ਉਹ ਗੱਲ ਹੈ ਨਹੀਂ। ਹੁਣ ਉਹ ਵੀ ਹੌਲੀ ਹੌਲੀ ਸਾਰੀ ਚੀਜ਼ ਸਮਝ ਰਹੇ ਹੈ, ਭਾਜਪਾ ਦੀਆਂ ਨੀਤੀਆਂ ਨੂੰ ਸਮਝ ਰਹੇ ਹੈ, ਹੁਣ ਅੱਗੇ ਨਾਲੋਂ ਸਭ ਠੀਕ ਹੋ ਰਿਹਾ।
MSP ਦੀ ਗਰੰਟੀ ਨੂੰ ਲੈ ਕੇ ਤਾਂ ਸਾਰੇ ਪਾਸੇ ਹੀ ਅੰਦੋਲਨ ਰਿਹਾ, ਰਾਜਸਥਾਨ 'ਚ ਵੀ ਕੁਝ ਇਹੋ ਜਿਹਾ ਹੁੰਦਾ?
ਨਹੀਂ ਜੀ, ਰਾਜਸਥਾਨ 'ਚ ਨਹੀਂ ਇੰਨਾ। ਰਾਜਸਥਾਨ 'ਚ ਇੱਕ ਇਹਨਾਂ ਤਾਂ ਸਾਡੀ ਹੁਣ ਸਾਡੀ ਪਾਣੀ ਦੀ ਮਾਰ ਚੱਲ ਰਿਹਾ, ਸਾਰਾ ਅੰਦੋਲਨ ਪਾਣੀ 'ਤੇ ਹੀ ਚੱਲ ਰਿਹਾ ਸਾਡਾ ਜ਼ਿਆਦਾਤਰ।
ਤੇ ਜਿਹੜੇ ਉੱਥੋਂ ਦੇ ਨੌਜਵਾਨ ਆ, ਤੁਸੀਂ ਜਿਵੇਂ ਸਰਬ ਸਿੱਖ ਸਮਾਜ ਭਾਈਚਾਰੇ ਦੇ ਉੱਥੇ ਤੁਸੀਂ ਪ੍ਰਧਾਨ ਹੋ ਤਾਂ ਰਾਜਸਥਾਨ ਦੇ ਵਿੱਚ, ਤਾਂ ਉੱਥੇ ਜਿਹੜਾ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਸਿੱਖੀ ਦੇ ਵੱਲ ਮੋੜਨ ਦੇ ਲਈ ਕੀ ਯਤਨ ਕੀਤੇ ਜਾ ਰਹੇ?
ਸਿੱਖੀ ਦੇ ਵਿੱਚ ਜੀ ਸਭ ਤੋਂ ਵੱਡੀ ਚੀਜ਼ ਦੱਸਾਂ, ਬਹੁਤ ਜ਼ਿਆਦਾ ਯਤਨ ਕਰਨ ਦੀ ਜ਼ਰੂਰਤ ਹੈ।
ਜੀ।
ਸਾਡੀਆਂ ਬਹੁਤ ਕਮੀਆਂ ਹੈ ਉੱਥੇ, ਨਸ਼ੇ ਦੀ ਪ੍ਰਵਿਰਤੀ ਬੜੀ ਤੇਜ਼ ਹੋ ਗਈ।
ਜੀ।
ਪਹਿਲਾਂ ਜਿਵੇਂ ਪੰਜਾਬ ਸੀਗਾ ਅਤੇ ਸਾਡੇ ਉੱਥੇ ਵੀ ਸ਼ੁਰੂ ਹੋ ਗਿਆ। ਹਾਲੇ ਸ਼ੁਰੂਆਤ ਹੈ, ਅਸੀਂ ਚਾਹੀਏ ਤਾਂ ਇਹਨੂੰ ਰੋਕ ਸਕਦੇ ਹਾਂ। ਅਗਰ ਸਾਡੇ ਇਹਦੇ 'ਚ ਕਾਂਗਰਸ, BJP ਨੂੰ, ਸਾਰੀਆਂ ਪਾਰਟੀਆਂ ਨੂੰ ਮਿਲ ਕੇ ਸਾਡੇ ਪੂਰੇ ਸਮਾਜ ਨੂੰ, ਚਾਹੇ ਉੱਥੇ ਪੰਜਾਬੀ ਹੈ ਚਾਹੇ ਦੂਜਾ ਗੈਰ ਸਮਾਜੀ, ਸਾਰਿਆਂ ਨੂੰ, ਸਾਰਿਆਂ ਵਾਸਤੇ ਸਾਨੂੰ ਕੰਮ ਕਰਨਾ ਚਾਹੀਦਾ ਦੋਨਾਂ ਪਾਰਟੀਆਂ ਨੂੰ ਮਿਲ ਕੇ। ਜੋ ਨਸ਼ੇ ਦੇ ਬੱਚੇ, ਅਸੀਂ ਨੌਜਵਾਨਾਂ ਸਾਡੇ, ਅਸੀਂ ਲੋਕਾਂ ਨਾਲ ਜੁੜੇ ਹੋਏ ਹਾਂ।
ਜੀ।
ਅਸੀਂ ਜੇ ਲੋਕਾਂ ਦੇ ਕੰਮ ਨਾ ਕਰਾਂਗੇ ਤਾਂ ਸਾਡਾ ਕੋਈ ਮਤਲਬ ਨਹੀਂ।
ਐਡੇ ਵੱਡੇ ਅਹੁਦਿਆਂ ਤੇ ਲੈਣ ਦਾ ਕੋਈ ਮਤਲਬ ਨਹੀਂ। ਸਾਨੂੰ ਆਪਦੇ ਸਮਾਜ ਦੇ ਦੂਜੇ ਸਾਰਿਆਂ ਵਾਸਤੇ ਸੋਚਣਾ ਚਾਹੀਦਾ ਔਰ ਉਹਨਾਂ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਕੰਮ ਕਰਨੇ ਚਾਹੀਦੇ ਜੀ।
ਤੇ ਜੇ ਨਸ਼ਿਆਂ ਦੀ ਤੁਸੀਂ ਜਿਵੇਂ ਗੱਲ ਕੀਤੀ ਆ, ਤਾਂ ਪੰਜਾਬ ਦੇ ਵਿੱਚ ਤਾਂ ਨਸ਼ਿਆਂ ਦੀ ਕਹਿੰਦੇ ਬਾਰਡਰ ਸਟੇਟ ਆ, ਤਾਂ ਬਾਰਡਰ ਦੇ ਵਿੱਚੋਂ ਪਾਕਿਸਤਾਨ ਵਾਲੇ ਪਾਸੋਂ ਆ ਗਿਆ, ਕਿਉਂਕਿ ਰਾਜਸਥਾਨ ਨੂੰ ਵੀ ਤਾਂ ਪਾਕਿਸਤਾਨ ਵਾਲਾ ਬਾਰਡਰ ਲੱਗਦਾ, ਉੱਧਰ ਵੀ ਇਹੋ ਜਿਹੇ ਮਾਮਲੇ ਸਾਹਮਣੇ
ਹਾਂਜੀ ਹਾਂਜੀ, ਆ ਰਹੇ ਜੀ। ਉੱਧਰ ਵੀ ਕਈ ਜਗ੍ਹਾ ਹੁਣ 2-3 ਜਗ੍ਹਾ ਸਾਡੇ BSF ਦੇ ਬਾਰਡਰ 'ਤੇ ਨਸ਼ੇ ਫੜੇ ਗਏ ਹੈ।
ਜੀ।
ਅਤੇ ਹੁਣ ਅਸੀਂ ਵੀ ਸਾਡੀ ਸੰਸਥਾ ਕੰਨੀਓ ਵੀ, ਜਿਹੜਾ ਸਾਡੇ ਸਰਵ ਸਿੱਖ ਸਮਾਜ ਕੰਨੀਓ ਵੀ ਅਸੀਂ ਕੰਮ ਸ਼ੁਰੂ ਕਰ ਰੱਖਿਆ। ਬਾਰਡਰ ਏਰੀਏ ਦੇ ਸਕੂਲ, ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਅਸੀਂ BSF ਨੂੰ ਨਾਲ ਲਿਜਾ ਕੇ ਬੱਚਿਆਂ ਨੂੰ ਲੈਕਚਰ ਦੇ ਰਹੇ ਆ ਕਿਵੇਂ ਨਸ਼ਿਆਂ ਤੋਂ ਬਚਣਾ, ਔਰ ਜੋ ਅੱਛੇ ਬੱਚੇ ਪੜ੍ਹਾਈ ਕਰ ਰਹੇ ਉਹਨਾਂ ਨੂੰ ਕੋਈ ਅਸੀਂ ਗਿਫਟਾਂ ਵੀ ਦੇ ਰਹੇ ਹਾਂ। ਅਤੇ ਹੁਣ ਪੂਰਾ ਅਸੀਂ ਬਾਰਡਰ ਏਰੀਏ 'ਤੇ ਕੰਮ ਨਸ਼ਿਆਂ ਦੇ ਵਿਰੁੱਧ ਕਰ ਰਹੇ ਹਾਂ। ਸਾਨੂੰ ਲੋਕਾਂ ਦੇ ਸਾਥ ਦੀ ਜ਼ਰੂਰਤ ਹੈ ਬਸ।
ਲੋਕ ਪੰਜਾਬ ਦੇ ਨਾਂ 'ਤੇ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ, ਕਿਉਂਕਿ ਕਈ ਥਾਂ 'ਤੇ ਇਲਜ਼ਾਮ ਵੀ ਲੱਗਦਾ, ਪਰ ਜੇ ਕਹੀਏ ਤਾਂ ਕਿਤੇ ਨਾ ਕਿਤੇ ਇਸ ਗੱਲ ਨੂੰ ਸੱਚਾਈ ਤੋਂ ਆਪਾਂ ਅਣਦੇਖਿਆ ਵੀ ਨਹੀਂ ਕੀਤਾ ਜਾ ਸਕਦਾ। ਪਰ ਰਾਜਸਥਾਨ ਦੇ ਵਿੱਚ ਜਿਵੇਂ ਤੁਸੀਂ ਇਹ ਗੱਲ ਕੀਤੀ ਹੈ ਕਿ ਉੱਥੇ ਜਿਹੜਾ ਨਸ਼ਿਆਂ ਦੀ BSF ਦੇ ਨਾਲ ਜੁੜ ਕੇ ਤੁਸੀਂ ਕੋਈ ਪਲਾਨ ਚਲਾ ਰਹੇ ਹੋ, ਕੁਝ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ, ਤੇ ਉੱਥੇ ਨਸ਼ੇ ਦੀ ਜਿਹੜੀ ਆ ਦੂਜੇ ਸੂਬਿਆਂ ਦੇ ਵਿੱਚ ਵੀ ਹੈ ਜਾਂ ਕੁਝ ਬਾਰਡਰ ਸਟੇਟ ਜਿਹੜੇ ਏਰੀਏ ਨੇ ਉਹਨਾਂ ਵਿੱਚ ਹੀ?
ਹਾਂਜੀ ਹਾਂਜੀ। ਨਹੀਂ, ਇਹ ਅੱਜ ਕੱਲ੍ਹ ਜੀ ਜਿਹੜਾ ਮੈਡੀਕਲ ਨਸ਼ਾ ਜ਼ਿਆਦਾ ਹੋ ਗਿਆ, ਜਿਹੜੇ ਮੈਡੀਕਲ ਲਾਈਨ ਤੋਂ ਜਿਹੜਾ ਸਸਤੀਆਂ ਗੋਲੀਆਂ ਮਿਲਦੀਆਂ, ਇਹ ਨਸ਼ਾ ਪਿੰਡਾਂ ਦੇ ਵਿੱਚ ਗਰੀਬ ਲੋਕ ਉਹ ਲੈ ਕੇ ਬੱਚੇ ਕਰ ਰਹੇ ਹੈ।
ਜੀ।
ਅਤੇ ਇਹਨਾਂ ਤੋਂ ਸਾਨੂੰ ਬਹੁਤ ਜ਼ਿਆਦਾ ਸਾਨੂੰ ਸਰਕਾਰਾਂ ਨੂੰ ਵੀ ਔਰ ਸਾਡੀ ਜਿਹੜੀ ਉੱਥੇ ਸੰਸਥਾ ਹੈਗੀਆਂ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਇਹਦੇ ਵਾਸਤੇ ਬਹੁਤ ਗੰਭੀਰ ਸੋਚਣਾ ਪਊਗਾ ਅਤੇ ਇਹਦੇ ਵਾਸਤੇ ਸਾਨੂੰ ਬਹੁਤ ਵਰਕ ਕਰਨਾ ਪਊਗਾ ਜੋ ਅਸੀਂ ਆਪਦੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕੀਏ।
ਤੇ ਇਹ ਗੱਲ ਉੱਥੇ ਆਮ ਕਹਿ ਦਿੱਤੀ ਜਾਂਦੀ ਹੈ, ਪੰਜਾਬ 'ਚ ਵੀ ਹੁੰਦੇ ਜਾਂ ਬਹੁਤੀਆਂ ਥਾਵਾਂ 'ਤੇ ਵੀ, ਰਾਜਸਥਾਨ ਦੇ ਵਿੱਚ ਜਿਹੜਾ ਚਾਹੇ ਭੁੱਕੀ ਲਾ ਲਈਏ, ਅਫੀਮ ਲਾ ਲਈਏ, ਨਾਰਮਲੀ ਤੌਰ 'ਤੇ ਆਮ ਮਿਲ ਜਾਂਦੀਆਂ ਨੇ, ਇਹ ਕਿੰਨਾ ਕੁ ਸੱਚਾਈ ਆ?
ਨਹੀਂ ਨਹੀਂ ਜੀ, ਕੋਈ ਆਮ ਨਹੀਂ ਮਿਲਦੀ, ਇਹ ਤਾਂ ਫਾਲਤੂ ਦੀਆਂ ਗੱਲਾਂ, ਕੋਈ ਆਮ ਨਹੀਂ ਮਿਲਦੀ। ਹੁਣ ਭੁੱਕੀ ਦੇ ਸਭ 'ਤੇ ਬੈਨ ਆ ਗੌਰਮੈਂਟ ਕੰਨੀਓ, ਔਰ ਪੁਲਿਸ ਪ੍ਰਸ਼ਾਸਨ ਵੀ ਪੂਰਾ ਲੱਗਿਆ ਹੋਇਆ ਇਹਨਾਂ ਚੀਜ਼ਾਂ ਨੂੰ ਪੂਰੀ ਸਖਤੀ ਨਾਲ ਪਾਲਣ ਹੋ ਰਿਹਾ। ਇਹ ਜੀ ਕੋਈ ਗੱਲ ਨਹੀਂ ਜੀ, ਇਹ ਸਭ ਨਹੀਂ।
ਤੇ ਜਿਹੜਾ ਰਾਜਸਥਾਨ ਦੇ ਵਿੱਚ ਭਾਜਪਾ ਦੀ ਗੱਲ ਕਰ ਲਈਏ ਤਾਂ ਸਿੱਖ ਭਾਈਚਾਰੇ ਦੀ ਜਿਹੜੀ ਉਹਨਾਂ ਦੇ ਵੱਲੋਂ ਪੇਸ਼ਕਾਰੀ ਹੈ, ਜਾਂ ਆਪਾਂ ਕਹਿ ਲਈਏ ਕਿ ਭਾਜਪਾ ਦੇ ਵਿੱਚ ਸਿੱਖ ਭਾਈਚਾਰੇ ਦੀ ਪੇਸ਼ਕਾਰੀ ਹੈ, ਉਹਦੇ ਲਈ ਭਾਜਪਾ ਕਿੰਨੀ ਕੁ ਸੁਹਿਰਦ ਹੈ? ਤੇ ਦੂਜੇ ਪਾਸੇ ਜਿਹੜੇ ਸਿੱਖ ਭਾਈਚਾਰੇ ਦੇ ਲੀਡਰ ਨੇ ਉਹਨਾਂ ਨੂੰ ਬਣਦਾ ਹੱਕ ਮਿਲਦਾ?
ਦੇਖੋ ਜੀ, ਭਾਜਪਾ ਕੰਨੀਓ ਕਿਸੇ ਚੀਜ਼ ਦੀ ਕਮੀ ਨਹੀਂ। ਮੈਂ ਵੀ ਹੁਣ ਜਾ ਕੇ ਜੈਪੁਰ 'ਚ ਵੀ ਮੀਟਿੰਗਾਂ ਕੀਤੀਆਂ, ਉਹਨਾਂ ਕੰਨੀਓ ਕੋਈ ਨਹੀਂ, ਉਹ ਕਹਿੰਦੇ ਪਲਾਨਿੰਗ ਲੈ ਕੇ ਉਹ ਕੀ ਕਰਾਉਣਾ ਚਾਹੁੰਦੇ ਹੋ ਤੁਸੀਂ। ਪਰ ਸਾਡੇ ਜਿਹੜੇ ਆਪ ਦੇ ਲੀਡਰ ਹੈ, ਚਾਹੇ ਉਹ BJP ਦੇ ਰਹੇ ਚਾਹੇ ਕੁਛ ਕਾਂਗਰਸ ਦੇ, BJP ਦੇ, ਹੁਣ ਮੈਂ ਤਾਂ BJP ਦੇ ਜਿੰਨੇ ਲੀਡਰ ਸਾਡੇ ਗੰਗਾਨਗਰ ਜ਼ਿਲ੍ਹੇ ਦੇ ਜਿਹੜੇ MLA ਦਾ ਚੁਣਾਵ ਲੜ ਚੁੱਕੇ ਆ, ਮੈਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਇਕੱਠੇ ਹੋ ਕੇ ਆਪਸ ਦਾ ਜਿਹੜਾ ਮਨ ਮੁਟਾਵ ਛੱਡ ਕੇ ਭਾਈਚਾਰੇ ਬਾਰੇ ਸੋਚਣਾ ਚਾਹੀਦਾ ਇਹਨਾਂ ਨੂੰ। ਔਰ ਆ ਕੇ ਮੈਂ ਕਹਿੰਦਾ ਸਰਕਾਰਾਂ ਤੋਂ ਜਿੰਨਾ ਆਪਣੇ ਸਮਾਜ ਵਾਸਤੇ ਕੰਮ ਲੈ ਸਕੀਏ, ਅਸੀਂ ਮਿਲ ਕੇ ਕੰਮ ਲਈਏ ਔਰ ਜਿਹਦੇ ਨਾਲ ਸਾਡੇ ਸਮਾਜ ਦਾ ਭਲਾ ਹੋ ਸਕੇ।
ਤੇ ਜਿਹੜੀਆਂ ਜਿਵੇਂ ਤੁਸੀਂ ਕਾਂਗਰਸ ਨਾਲ ਜੁੜੇ ਰਹੇ, ਹੁਣ ਭਾਜਪਾ ਆਈ ਹੈ, ਦੋਨਾਂ ਪਾਰਟੀਆਂ 'ਚ ਫਰਕ ਕੀ ਦੇਖਦੇ ਹੋ ਕਿ ਜਿਹੜੇ ਤੁਹਾਡੇ ਸਮਾਜ, ਆਪਾਂ ਕਹਿ ਲਈਏ ਕਿ ਸਿੱਖ ਸਮਾਜ ਦੇ ਲਈ ਜਾਂ ਸਰਵ ਸਿੱਖ ਸਮਾਜ ਦੇ ਲਈ ਉਹ ਯਤਨ ਕਿਹੜੇ ਨੇ? ਭਾਜਪਾ ਜ਼ਿਆਦਾ ਯਤਨ ਕਰ ਰਹੀ ਹੈ ਜਾਂ ਕਾਂਗਰਸ? ਕਿਉਂਕਿ ਜਿਵੇਂ ਤੁਸੀਂ ਕਾਂਗਰਸ 'ਚੋਂ ਪਹਿਲਾਂ ਰਹੇ ਹੋ ਤੇ ਹੁਣ ਜਦੋਂ ਭਾਜਪਾ ਨਾਲ ਜੁੜ ਗਏ ਹੋ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਭਾਜਪਾ ਇਹਨਾਂ ਸਾਰਿਆਂ ਮੁੱਦਿਆਂ ਨੂੰ ਸਮਝ ਰਹੀ ਹੈ ਤੇ ਸਿੱਖ ਭਾਈਚਾਰੇ ਲਈ ਕੋਈ ਨਾ ਕੋਈ ਯਤਨ ਕੀਤੇ ਜਾ ਰਹੇ ਨੇ?
ਸਾਡੇ ਸਮਾਜ ਦੇ ਸਭ ਤੋਂ ਜੀ ਜੋ ਮੇਨ ਚੀਜ਼ ਹੈ ਕਿ ਬੱਚਿਆਂ ਦੀ ਜੋ ਐਜੂਕੇਸ਼ਨ, ਪੜ੍ਹਾਈ ਵੱਲ ਸਾਨੂੰ ਧਿਆਨ ਜ਼ਿਆਦਾ ਦੇਣਾ ਚਾਹੀਦਾ ਹੈ, ਕਿਉਂਕਿ ਪੰਜਾਬੀ ਜੋ ਅਫਸਰ ਹੈ ਜੋ ਹੁਣ ਸਾਡੇ ਆਉਣ ਵਾਲੇ ਰਾਜਸਥਾਨ ਦੇ ਵਿੱਚ ਗਿਣੇ ਚੁਣੇ ਰਹਿ ਗਏ।
ਜੀ ਜੀ।
ਪਹਿਲਾਂ ਸਾਡੇ ਪੁਲਿਸ ਦੇ ਵਿੱਚ ਵੀ ਬਹੁਤ ਅਫਸਰ ਸੀ, ਦੂਜੇ ਮਹਿਕਮਿਆਂ 'ਚ ਵੀ ਬਹੁਤ ਸੀ, ਪਰ ਹੁਣ ਗਿਣਤੀ ਦੇ ਹੀ ਦੋ ਚਾਰ ਹੀ ਰਹਿ ਗਏ ਜਿਹੜੇ ਪੂਰੇ ਰਾਜਸਥਾਨ ਦੀ ਗੱਲ ਕਰ ਰਹੇ ਹਾਂ। ਇਸ ਕਰਕੇ ਸਾਨੂੰ ਬਹੁਤ ਸੋਚਣਾ ਪਊਗਾ, ਅਸੀਂ ਐਜੂਕੇਸ਼ਨ ਦੇ ਵਿੱਚ ਧਿਆਨ ਦੇ ਕੇ ਬੱਚਿਆਂ ਦੀ ਪੜ੍ਹਾਈ ਵਾਸਤੇ, ਜੋ ਬਹੁਤ ਬੱਚੇ ਹੁਸ਼ਿਆਰ ਹੈ, ਉਹਨਾਂ ਦੀ ਪੜ੍ਹਾਈ ਵਾਸਤੇ ਉਹਨਾਂ ਨੂੰ ਮਦਦ ਕਰੀਏ। ਉਹਨਾਂ ਨੂੰ ਕੋਈ ਰਹਿਣ ਦੀ ਹੈ, ਉਹਨਾਂ ਨੂੰ ਕੋਈ ਹੋਰ ਪੈਸੇ ਦੀ ਕੋਈ ਚੀਜ਼ ਹੈ, ਸਾਨੂੰ ਸੰਸਥਾਵਾਂ ਨੂੰ ਮਦਦ ਕਰਨੀ ਪਊਗੀ ਜੋ ਆ ਕੇ ਅੱਗੇ ਪੰਜਾਬ ਸਾਡੇ ਰਾਜਸਥਾਨ ਦੇ ਵਿੱਚ ਹਰ ਲਾਈਨ ਦੇ ਵਿੱਚ ਆ ਕੇ ਆਪਦਾ ਅਫਸਰਸ਼ਾਹੀ ਦੇ ਵਿੱਚ ਰਹਿਣ।
ਅਫਸਰਸ਼ਾਹੀ ਦੀ ਤੁਸੀਂ ਗੱਲ ਕੀਤੀ ਹੈ, ਪਿੱਛੇ ਜਿਹੜੇ ਐਗਜ਼ਾਮ ਹੁੰਦੇ ਨੇ ਉਹਨਾਂ ਦੇ ਵਿੱਚ ਕਈ ਥਾਂ ਦੇ ਉੱਤੇ ਜਿਹੜੇ ਅੰਮ੍ਰਿਤਧਾਰੀ ਹੁੰਦੇ ਨੇ ਉਹਨਾਂ ਉੱਤੇ ਕਈ ਤਰ੍ਹਾਂ ਦੀਆਂ ਰੋਕਾਂ ਲੱਗਦੀਆਂ, ਜਿਵੇਂ ਪਿੱਛੇ ਹੁਣੀ ਮਾਮਲਾ ਹੋ ਕੇ ਹਟਿਆ, ਉਹਦੇ ਬਾਰੇ ਕੀ ਕਹਿੰਦੇ?
ਉਹਦੇ 'ਚ ਜੀ ਮੈਂ ਤੁਹਾਨੂੰ ਜਿਹੜੀ ਮੈਂ ਖੋਜ ਕੀਤੀ ਆ, ਉਹਦੇ 'ਚ ਕਈ ਸਾਡੇ ਜਿਵੇਂ ਬਾੜ ਮੇਰਾ ਦੂਰ ਆ, ਉੱਥੋਂ ਦੇ ਜਿਹੜੇ ਕੋਈ ਪੁਲਿਸ ਸਟਾਫ ਆ ਜਾਂ ਕੋਈ ਹੋਰ ਹੁੰਦੇ ਆ, ਉਹਨਾਂ ਨੂੰ ਆਪਣੀ ਸਿੱਖ ਲਾਈਨ ਦਾ ਪਤਾ ਨਹੀਂ।
ਜੀ।
ਤੇ ਉਹਦੇ 'ਚ ਸਭ ਤੋਂ ਵੱਡੀ ਦਾ ਇਸ ਚੀਜ਼ ਦਾ ਹੱਲ ਇਹ ਕੀ ਹੈ ਜੀ ਕਿ ਜਦੋਂ ਐਗਜ਼ਾਮ ਹੁੰਦੇ ਆ, ਸਾਡੀ ਕੋਈ ਸਿੱਖ ਸੰਸਥਾ ਉੱਥੇ ਖੜ੍ਹੀ ਹੋਵੇ, ਜੋ ਸਾਡਾ ਜਿਹੜਾ ਲਾਅ ਆ, ਆਪਣੇ ਸਾਡਾ ਗੌਰਮੈਂਟ ਨੇ ਲਾਅ ਬਣਾਇਆ, ਉਹਦੀ ਚੀਜ਼ ਉਹਨਾਂ ਕੋਲ ਹੋਵੇ, ਉੱਥੇ ਸਾਡੇ ਸੰਸਥਾ ਦੇ ਬੰਦਿਆਂ ਨੂੰ ਖੜ੍ਹੇ ਹੋ ਕੇ, ਕਿਉਂਕਿ ਉਹ ਨਵੇਂ ਬੰਦੇ ਆ, ਉਹਨਾਂ ਨੂੰ ਆਪਣੇ ਧਰਮ ਬਾਰੇ ਉਹਨਾਂ ਚੀਜ਼ਾਂ ਦਾ ਹਾਲੇ ਪਤਾ ਨਹੀਂ, ਨੌਲੇਜ ਨਹੀਂ। ਉਹ ਇੱਕ ਬੰਦੇ ਦੀ ਗਲਤੀ ਕਰਕੇ ਉਹ ਸਾਰੇ ਅਸੀਂ ਸਾਡੀਆਂ ਸਰਕਾਰਾਂ 'ਤੇ, ਮੈਂ ਸਰਕਾਰਾਂ 'ਤੇ ਨਹੀਂ ਕਹਿੰਦਾ, ਉਹ ਇੱਕ ਬੰਦੇ ਦੀ ਥੋੜ੍ਹੀ ਜਿਹੀ ਗਲਤੀ ਕਰਕੇ ਹੋ ਜਾਂਦਾ, ਕਿਉਂਕਿ ਸਾਡੀਆਂ ਸੰਸਥਾ ਨੂੰ ਵੀ ਉੱਥੇ ਜਿੱਥੋਂ ਐਗਜ਼ਾਮ ਹੁੰਦਾ ਕੋਈ ਦੋ ਚਾਰ ਬੰਦੇ ਖੜ੍ਹੇ ਹੋਣੇ ਚਾਹੀਦੇ ਆ, ਕਿਉਂਕਿ ਜਿਹੜਾ ਉਹ ਜਾ ਕੇ ਦੱਸਣ ਜੀ ਆਹ ਕਾਨੂੰਨ ਹੈਗਾ, ਅਸੀਂ ਇੱਥੇ ਆਹ ਚੀਜ਼ ਲਿਜਾ ਸਕਦੇ ਹਾਂ, ਤਾਂ ਉਸ ਚੀਜ਼ ਦਾ ਹੱਲ ਹੋ ਸਕਦਾ।
ਨਹੀਂ, ਜਦੋਂ ਸਰਕਾਰਾਂ ਦੇ ਮਾਮਲੇ 'ਚ ਇਹ ਹੁੰਦਾ ਤਾਂ ਉਦੋਂ ਉਹਨਾਂ ਦੀ ਜਿਹੜੀ ਟੱਪਰ ਟੀਮ ਹੁੰਦੀ ਆ ਜਾਂ ਕਹਿ ਲਈਏ ਕਿ ਉਹਨਾਂ ਦੀ ਪੇਪਰ ਲੈਣ ਵਾਲੀ ਟੀਮ ਹੈ, ਉਹਨਾਂ ਦੇ ਵਿੱਚ ਵੀ ਕੋਈ ਨੁਮਾਇੰਦਾ ਨਹੀਂ ਇੱਦਾਂ ਦਾ ਨਹੀਂ ਸਿੱਖ ਭਾਈਚਾਰੇ ਦਾ ਨਹੀਂ ਹੁੰਦਾ ਜਿਹੜਾ ਉਹਨਾਂ ਨੂੰ ਇਹ ਚੀਜ਼ ਡਾਇਰੈਕਸ਼ਨ ਸਮਝਾ ਸਕੇ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਦੋਂ ਸਾਡੇ ਸਿੱਖ ਨੌਜਵਾਨ ਇਸ ਪੜ੍ਹਾਈ ਵਾਲੇ ਹੈ ਹੀ ਪਾਸੇ ਘੱਟ, ਹੁਣ ਇੰਨੇ ਸਟੂਡੈਂਟਾਂ 'ਚੋਂ ਸਾਰੇ ਇੱਕ ਦੋ ਜਾਂਦੇ ਹੈ, ਤਾਂ ਇਸ ਕਰਕੇ ਉਹਨਾਂ ਨੂੰ ਸਟਾਫ ਵੀ ਉੱਥੋਂ ਦਾ ਸਾਰਾ ਰਾਜਸਥਾਨ ਦਾ ਹੁੰਦਾ, ਤਾਂ ਨਹੀਂ ਪਤਾ ਲੱਗਦਾ ਇਹਨਾਂ ਚੀਜ਼ਾਂ ਦਾ। ਮੈਂ ਇਹਨਾਂ ਦੀ ਸਰਕਾਰਾਂ ਨੂੰ ਦੋਸ਼ ਨਹੀਂ ਦਿੰਦਾ, ਇਹਦੇ 'ਚ ਸਾਡੀ ਆਪਦੀ ਵੀ ਸੰਸਥਾ ਦਾ, ਸਾਡੇ ਆਪਦੇ ਲੋਕਾਂ ਦੀ ਵੀ, ਸਾਡੇ ਲੀਡਰਾਂ ਦੀ ਵੀ ਕਮੀ ਹੈ। ਸਾਨੂੰ ਉੱਥੇ ਪ੍ਰਚਾਰ ਕਰਨਾ ਚਾਹੀਦਾ, ਪੂਰੇ ਰਾਜਸਥਾਨ ਦੇ ਲੈਵਲ 'ਤੇ ਦੱਸਣਾ ਚਾਹੀਦਾ ਵੀ ਸਾਡੇ ਆਹ ਚੀਜ਼ਾਂ ਸਾਡੇ ਧਰਮ ਦੇ ਵਿੱਚ ਹੈਗੀਆਂ, ਤਾਂ ਜਿਹੜੇ ਆਉਣ ਵਾਲੇ ਜਿਹੜੇ ਹੁਣ ਨਵੇਂ ਅਫਸਰ ਆਏ ਆ, ਨਵੇਂ ਬੱਚੇ ਕੋਈ ਜਿਹੜੇ ਭਰਤੀ, ਉਹਨਾਂ ਨੂੰ ਪਤਾ ਲੱਗੇ ਵੀ ਸਿੱਖਾਂ ਨੂੰ ਕੀ ਕੀ ਪਹਿਚਾਣ ਹੈ। ਇਹਨਾਂ ਬਾਰੇ ਸਾਨੂੰ ਦੱਸਣਾ ਵੀ ਪਊਗਾ, ਜਿਹੜਾ ਆਉਣ ਵਾਲਾ ਅੱਗੇ ਚੀਜ਼ਾਂ ਨਾ ਹੋਣ।
ਜੀ। ਜਿਹੜਾ ਰਾਜਸਥਾਨ ਦੇ ਵਿੱਚ ਭਾਜਪਾ ਨੇ ਅਜਿਹੇ ਕਿਹੜੇ ਕੰਮ ਕੀਤੇ ਨੇ ਜਿਹਦੇ ਤੌਰ ਦੇ ਉੱਤੇ ਸਿੱਖਾਂ ਨੂੰ ਸਿੱਧੇ ਤੌਰ ਤੇ ਉਹਦਾ ਲਾਭ ਹੈ?
ਦੇਖੋ ਜੀ, ਹੁਣੇ ਸਾਡੇ ਜਿਹੜਾ ਬੀਜੇਪੀ ਕਾਰਿਆਲਿਆ ਉੱਥੇ ਅਖੰਡ ਪਾਠ ਸਾਹਿਬ ਹੋਇਆ ਸੀ, ਤੇ ਉੱਥੇ ਸੰਸਥਾ ਦੇ ਵਿੱਚ ਸਾਡੇ ਜਿਹੜੇ ਉੱਥੇ ਕੀਰਤਨ ਹੋਇਆ ਤੇ ਸਾਡੇ ਰਾਗੀ ਸਾਹਿਬ ਸੀ ਮਸਤਾਨ ਸਿੰਘ ਜੀ, ਉਹਨਾਂ ਨੇ ਸਾਰਿਆਂ ਨੇ ਅਪੀਲ ਕੀਤੀ ਵੀ ਸਾਨੂੰ ਇੱਥੇ ਇੱਕ ਜਗ੍ਹਾ ਦਿੱਤੀ ਜਾਵੇ। ਉੱਥੇ ਉਹਨੂੰ ਸੀਐਮ ਸਾਹਿਬ ਨੇ ਨਾਲ ਦੀ ਨਾਲ ਹੀ ਉਹਨਾਂ ਨੇ ਘੱਟ ਜਗ੍ਹਾ ਮੰਗੀ, ਇਹਨਾਂ ਨੇ ਬਹੁਤ ਜ਼ਿਆਦਾ ਜਗ੍ਹਾ ਦਿੱਤੀ।
ਜੀ।
ਸੀਐਮ ਸਾਹਿਬ ਨੇ ਉਸੇ ਟਾਈਮ ਹੀ 2-4 ਦਿਨਾਂ 'ਚ ਹੁਣ ਜਗ੍ਹਾ ਮਿਲ ਵੀ ਗਈ, ਸਾਡੇ ਉਹ ਪੈਸੇ ਵੀ ਭਰਤੇ। ਪਰ ਉਹੀ ਗੱਲ ਆ ਕੇ ਆ ਜਾਂਦੀ ਹੈ, ਪਰ ਸਾਡੇ ਗ੍ਰਾਮੀਣ ਏਰੀਏ ਨੂੰ ਸਾਡੇ ਜੈਪੁਰ ਦੇ ਕੁਝ ਲੋਕ ਹੀ ਬੈਠੇ ਆ, ਉਹਨਾਂ ਨੂੰ ਜ਼ਮੀਨਾਂ ਮਿਲ ਜਾਂਦੀਆਂ ਸਾਡੇ ਪੂਰੇ ਸਮਾਜ ਦੇ ਨਾਂ ਤੇ, ਪਰ ਉਹ ਜਾ ਕੇ ਉੱਥੇ ਆਪਦੇ ਪਰਸਨਲ ਕਮਰਸ਼ੀਅਲ ਚੀਜ਼ਾਂ ਉੱਥੇ ਚਾਲੂ ਕਰ ਦਿੰਦੇ ਆ, ਪਰ ਜਿਨ੍ਹਾਂ ਦਾ ਸਾਨੂੰ ਲਾਭ ਨਹੀਂ ਮਿਲਦਾ, ਨਾ ਤਾਂ ਸਾਡੇ ਬੱਚਿਆਂ ਨੂੰ ਲਾਭ ਮਿਲਦਾ। ਕਿਸੇ ਨੇ ਐਗਜ਼ਾਮ ਦੇਣੇ, ਉਹਨਾਂ ਨੂੰ ਰਹਿਣ ਦੀ ਕੋਈ ਸੁਵਿਧਾ ਅਜੇ ਤੱਕ ਸਾਡੇ ਕਿੰਨੀਆਂ ਜ਼ਮੀਨਾਂ ਸਾਡੀਆਂ ਗੌਰਮੈਂਟ ਨੇ ਅਲਾਟ ਕੀਤੀਆਂ, ਸਾਰਾ ਉਹਨਾਂ ਨੇ ਉੱਥੋਂ ਦੇ ਕੁਝ ਲੋਕ ਜੋ ਗਿਣੇ ਚੁਣੇ ਆ, ਉਹ ਜੋ ਸਾਡੇ ਪੰਜਾਬੀ ਸਮਾਜ ਬਾਰੇ ਸੋਚਦੇ ਨਹੀਂ, ਪਹਿਰਾਵਾ ਉਹਨਾਂ ਦਾ ਸਮਾਜ ਦਾ ਬਣਾ ਰੱਖਿਆ, ਪਰ ਸਾਡੇ ਪੂਰੇ ਰਾਜਸਥਾਨ ਦੇ ਸਿੱਖਾਂ ਬਾਰੇ ਉਹ ਨਹੀਂ ਸੋਚਦੇ। ਉੱਥੇ ਕਮਰਸ਼ੀਅਲ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਦੇ ਰਹਿੰਦੇ ਆ, ਪਰ ਸਾਡਾ ਕੋਈ ਵੀ ਅੱਜ ਤੱਕ ਹੋਸਟਲ ਸਿੱਖ ਸਮਾਜ ਦਾ, ਸਰਬ ਸਿੱਖ ਸਮਾਜ ਦਾ ਕਿਸੇ ਦਾ ਕੋਈ ਨਹੀਂ ਬਣਿਆ ਅਜੇ ਤੱਕ।
ਕਦੇ ਫਿਰ ਜਦੋਂ ਇਹੋ ਜਿਹੇ ਕਰਮ ਹੁੰਦੇ ਨੇ ਤਾਂ ਉਹਨਾਂ ਦੀ ਪਹੁੰਚ ਫਿਰ ਜਿਹੜੀ ਸਾਡੀ ਵੱਡੀ ਸੰਸਥਾ SGPC ਤੱਕ ਉਹਨਾਂ ਤੱਕ ਕੀਤੀ ਗਈ?
ਸਭ ਪਤਾ ਹੈ ਜੀ। ਹੁਣ ਇਹ ਮੁਹਿੰਮ ਮੈਂ ਚਲਾਈ ਹੈ ਜੀ, ਮੇਰੀ ਹੁਣ ਇੱਕੋ ਹੀ ਮਨਸ਼ਾ ਹੈ ਕਿ ਇੱਕ ਅਸੀਂ ਇਹਨਾਂ ਚੀਜ਼ਾਂ ਨੂੰ ਉਹਨਾਂ ਤੋਂ ਜ਼ਮੀਨ ਜਾਂ ਤਾਂ ਉਹ ਦੇਣ ਜਾਂ ਫਿਰ ਕੋਈ ਨਵਾਂ ਇੱਕ ਕੋਈ ਉਪਰਾਲਾ ਸਾਰਿਆਂ ਨੂੰ ਸਮਾਜ ਨੂੰ ਲੈ ਕੇ ਅਸੀਂ ਆਉਣ ਵਾਲੇ ਟਾਈਮ ਕੋਈ 100 ਕਮਰਿਆਂ ਦਾ ਇੱਕ ਸਾਡਾ ਸਮਾਜ ਦਾ ਇੱਕ ਹੋਸਟਲ ਬਣਾਈਏ, ਜਿੱਥੇ ਬੱਚੇ ਪੜ੍ਹਨ ਵਾਲੇ, ਕੋਈ ਐਗਜ਼ਾਮ ਦੇਣ ਵਾਲੇ ਆਉਣ, ਪੜ੍ਹਨ ਵਾਲੇ ਆਉਣ, ਕੋਈ ਬਿਮਾਰ ਸਾਡੇ ਜਿਹੜੇ ਵੱਡੇ ਹੋਸਪਿਟਲ ਆ ਸਾਡਾ SMS, ਉੱਥੇ ਆ ਕੇ ਕੋਈ ਮਰੀਜ਼ ਹੁੰਦਾ ਉਹਨਾਂ ਨੂੰ ਵੀ ਉੱਥੇ ਲਾਭ ਮਿਲ ਸਕੇ। ਇਹ ਅਸੀਂ ਹੁਣ ਉਪਰਾਲਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੁਣ ਅਸੀਂ ਸ਼ੁਰੂਆਤ ਕੀਤੀ ਹੈ, ਪ੍ਰਮਾਤਮਾ ਅੱਗੇ ਬਰਕਤਾਂ ਪਾਊਗਾ ਜੀ।
ਤੁਸੀਂ ਰਾਜਸਥਾਨ ਦੇ ਵਿੱਚ ਸਿੱਖ ਸਮਾਜ ਦੀ ਪ੍ਰਤੀਨਿਧਤਾ ਕਰਦੇ ਹੋ, ਉੱਥੇ ਸਭ ਤੋਂ ਵੱਧ ਮਹੱਤਵਪੂਰਨ ਕੀ ਮੰਨਦੇ ਹੋ ਔਰ ਤੁਹਾਡੇ ਲਈ ਜਿਹੜੀ ਸਭ ਤੋਂ ਪਹਿਲ ਦੇ ਆਧਾਰ ਤੇ ਤੁਸੀਂ ਮੰਨਦੇ ਵੀ ਇਹ ਹੋਣਾ ਚਾਹੀਦਾ?
ਵੀ ਮੇਨ ਚੀਜ਼ਾਂ ਦਾ ਜੀ ਮੈਂ ਤਾਂ ਇੱਕ ਸਭ ਤੋਂ ਵਧੀਆ ਇੱਕ ਚੀਜ਼ ਜੀ ਮੇਨ ਐਜੂਕੇਸ਼ਨ ਬਾਰੇ ਸਾਨੂੰ ਸਰਕਾਰ ਤੋਂ ਜ਼ਿਆਦਾ ਤੋਂ ਜ਼ਿਆਦਾ ਕੋਈ ਐਜੂਕੇਸ਼ਨ ਬਾਰੇ ਸੋਚਣਾ ਚਾਹੀਦਾ। ਐਜੂਕੇਸ਼ਨ ਤੋਂ ਬਿਨਾਂ ਸਾਨੂੰ ਅਸੀਂ ਕੁਝ ਵੀ ਨਹੀਂ ਕਰ ਸਕਦੇ। ਐਜੂਕੇਸ਼ਨ ਸਾਡੀ ਚੰਗੀ ਹੋ ਜਾਊਗੀ, ਉਹਦੇ 'ਚ ਸਾਨੂੰ ਹੁਣ ਦੇਖੋ ਛਾਤਰਵਤੀ ਜਿਹੜੀ ਸਾਡੀ ਅਲਪਸੰਖਿਅਕ ਦੀ ਛਾਤਰਵਤੀ 2 ਸਾਲ ਹੋ ਗਏ ਬੰਦ ਹੋਈ ਪਈ ਹੈ। ਪਹਿਲਾਂ ਬੱਚਿਆਂ ਨੂੰ 5 ਤੋਂ 7,000 ਰੁਪਇਆ ਮਿਲਦਾ ਸੀ ਹਰ ਮਹੀਨੇ, 2 ਸਾਲ ਹੋ ਗਏ ਉਹ ਬੱਚਿਆਂ ਨੂੰ, ਆਪਣੇ ਪੰਜਾਬੀ ਸਮਾਜ ਦੇ ਬੱਚਿਆਂ ਨੂੰ ਕਿਸੇ ਨੂੰ ਨਹੀਂ ਮਿਲਿਆ ਔਰ ਕੋਈ ਵੀ ਇਹਦੇ ਤੇ ਆਵਾਜ਼ ਵੀ ਨਹੀਂ ਉਠਾ ਰਿਹਾ, ਕੋਈ ਵੀ ਲੀਡਰ ਵੀ ਇਹਨੂੰ ਦਿੱਤੀ ਜਾਵੇ। ਮੈਂ ਹੁਣ 2 ਵਾਰੀ ਆਵਾਜ਼ ਉਠਾਈ ਹੈ, ਹੁਣ ਗੌਰਮੈਂਟ ਨੇ ਕਿਹਾ ਵੀ ਅਸੀਂ ਸੋਚ ਰਹੇ ਹਾਂ ਵੀ ਜਲਦੀ ਇਹਨੂੰ ਸ਼ੁਰੂ ਕਰਾਂਗੇ।
ਘੱਟ ਗਿਣਤੀ ਦੇ ਲਈ ਉੱਥੇ ਸਰਕਾਰ ਵੱਲੋਂ ਕੁਝ ਖਾਸ ਉਪਰਾਲੇ ਹੈਗੇ?
ਹਾਂਜੀ, ਬਹੁਤ ਖਾਸ ਹੈ ਜੀ। ਹੁਣ ਇਹ ਸਾਰੀਆਂ ਚੀਜ਼ਾਂ ਜੀ ਆਪਣੇ ਆਪ ਦੇ ਉੱਤੇ ਹੈ ਜੀ। ਸਾਡੇ ਜਿਹੜੇ ਅਸੀਂ ਆਪ ਅਗਰ ਜੋ ਸਰਕਾਰ ਤੋਂ ਅਸੀਂ ਕਰਾਵਾਂਗੇ, ਦੱਸਾਂਗੇ ਤਾਂ ਹੀ ਕੰਮ ਹੋਣਗੇ। ਸਰਕਾਰ ਆ ਬੈਠੀਆਂ ਤਾਂ ਘਰੇ ਤਾਂ ਦਿੰਦੀਆਂ ਨਹੀਂ ਕੰਮ, ਤਾਂ ਸਾਨੂੰ ਅਸੀਂ ਪਹਿਲ ਕਰਾਂਗੇ। ਔਰ ਸਮਾਜ ਨੂੰ ਵੀ ਚਾਹੀਦਾ ਵੀ ਉਹਨਾਂ ਨੂੰ ਵੀ ਕੋਈ ਲੀਡਰ ਜਿਹੜਾ ਇੱਕ ਆ, ਜਿਵੇਂ ਅਸੀਂ ਕੋਈ ਪ੍ਰੋਗਰਾਮ ਕਰਦੇ ਹਾਂ ਤਾਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਫੇਰ ਹੀ, ਕਿਉਂਕਿ ਪਤਾ ਲੱਗਦਾ ਹੈ ਸਰਕਾਰ ਨੂੰ ਵੀ ਇਹ ਸਾਰੇ ਇਕੱਠੇ ਹੈ। ਜੇ ਅਸੀਂ ਅਲੱਗ-ਅਲੱਗ ਰਵਾਂਗੇ ਤਾਂ ਸਾਨੂੰ ਫਾਇਦਿਆਂ ਤੋਂ ਵੀ ਅਸੀਂ ਵਾਂਝੇ ਰਹਿ ਜਾਂਗੇ ਜੀ।
ਹੁਣ ਤੱਕ ਕਿੰਨੇ ਕੁ ਵੀ ਜਿਹੜੇ ਉੱਥੋਂ ਦੇ ਸਿੱਖ ਭਾਈਚਾਰਾ ਹੈ ਰਾਜਸਥਾਨ ਦੇ ਵਿੱਚ, ਜਿਵੇਂ ਤੁਸੀਂ ਦੱਸ ਰਹੇ ਹੋ, ਤਾਂ ਕਿੰਨੇ ਕੁ ਹੁਣ ਤੱਕ ਕੋਈ ਪੰਜਾਬੀ ਭਾਈਚਾਰੇ ਦੇ ਇਹੋ ਜਿਹੇ ਬੰਦੇ ਨੇ ਜਾਂ ਜਿਨ੍ਹਾਂ ਨੇ ਤੁਹਾਡੇ ਤੱਕ ਪਹੁੰਚ ਕੀਤੀ ਵੀ ਸਾਨੂੰ ਇਹੋ ਜਿਹੀਆਂ ਮੁਸ਼ਕਲਾਂ ਦਰਪੇਸ਼ ਆਉਂਦੀਆਂ, ਉਹਨਾਂ ਦਾ ਕੋਈ ਹੱਲ ਹੋ ਸਕਦਾ?
ਨਹੀਂ, ਮੇਰੇ ਕੋਲ ਹੁਣ ਬਹੁਤ ਆਉਂਦੇ ਆ ਜੀ, ਆਉਂਦੇ ਹੀ ਰਹਿੰਦੇ ਆ, ਫੋਨ ਵੀ ਆਉਂਦੇ ਆ ਔਰ ਜੈਪੁਰ ਹੁੰਨਾ, ਜੈਪੁਰ ਵੀ ਮੇਰੇ ਕੋਲ ਆ ਕੇ ਜਾਂਦੇ ਆ ਔਰ ਉਹਨਾਂ ਦਾ ਮੁਸ਼ਕਲਾਂ ਦਾ ਹੱਲ ਵੀ ਪਰਮਾਤਮਾ ਦੀ ਕਿਰਪਾ ਨਾਲ ਕਰੀਦਾ। ਔਰ ਸਾਨੂੰ ਕੋਈ ਕਿਸੇ ਅਫਸਰ ਨੂੰ ਫੋਨ ਕਰਦੇ ਆ, ਕਿਸੇ ਕਿ ਜਿਹਨੂੰ ਵੀ ਅਸੀਂ ਲੀਡਰ ਨੂੰ ਫੋਨ ਕਰਦੇ ਹਾਂ, ਉਹ ਸਾਡਾ ਸੁਣ ਕੇ ਨਾਲ ਦੀ ਨਾਲ ਕੰਮ ਵੀ ਕਰਦੇ ਆ।
ਤੇ ਭਾਜਪਾ ਦੇ ਵੱਲੋਂ ਤਾਂ ਜਦ ਕਿ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ, ਪੰਜਾਬ 'ਚ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਬਹੁਤ ਜ਼ਿਆਦਾ ਭਾਜਪਾ ਦਾ ਉਹ ਹੈ, ਪਰ ਬੇਸ਼ੱਕ ਇਹ ਜ਼ਰੂਰ ਹੈ ਵੀ ਸ਼ਹਿਰੀ ਪੱਖ ਦਾ ਵੋਟ ਭਾਜਪਾ ਦੇ ਹੱਕ 'ਚ ਵਧਿਆ, ਪਰ ਅਕਾਲੀ ਦਲ ਨਾਲ ਪਹਿਲਾਂ ਗੱਠਜੋੜ ਸੀ, ਇਸ ਕਰਕੇ ਤਾਂ ਜ਼ਰੂਰ ਇੱਥੇ ਸਰਕਾਰ ਬਣਦੀ ਰਹੀ, ਪਰ ਜਿਹੜੇ ਪਿਛਲੇ ਲੋਕ ਸਭਾ ਚੋਣ ਹੋਈ ਹੈ ਜਾਂ ਉਸ ਤੋਂ ਪਿਛਲੀਆਂ ਚੋਣਾਂ ਹੋਈਆਂ ਤਾਂ ਉਹਨਾਂ ਦੇ ਵਿੱਚ ਭਾਜਪਾ ਨੂੰ ਮੂੰਹ ਦੀ ਹੀ ਖਾਣੀ ਪਈ ਹੈ, ਪਰ ਫਿਰ ਵੀ ਅਕਾਲੀ ਦਲ ਨਾਲੋਂ ਕਿਤੇ ਨਾ ਕਿਤੇ ਉਹਨਾਂ ਦਾ ਗ੍ਰਾਫ ਵਧੀਆ ਰਿਹਾ। ਤਾਂ ਰਾਜਸਥਾਨ ਦੇ ਵਿੱਚ ਕਾਂਗਰਸ ਦੇ ਟੱਕਰ ਦੇ ਵਿੱਚ ਭਾਜਪਾ ਹੈ, ਇਸ ਵੇਲੇ ਭਾਜਪਾ ਦੀ ਸਰਕਾਰ ਵੀ ਉਸ ਜਗ੍ਹਾ ਤੇ ਬਣ ਗਈ। ਫਿਰ ਜਿਹੜੇ ਮੁੱਖ ਮੰਤਰੀ ਪਿਛਲੇ ਤੁਹਾਡੇ ਰਹੇ ਨੇ, ਉਹਨਾਂ ਦੇ ਬਾਬਤ ਉਹਨਾਂ ਨੇ ਕੋਈ ਕੰਮ ਕੀਤੇ ਸਿੱਖ ਭਾਈਚਾਰੇ ਲਈ ਜਾਂ ਉਸੇ ਜਗ੍ਹਾ ਤੇ ਖੜੇ ਰਹੇ?
ਨਹੀਂ ਜੀ, ਪਿਛਲੇ ਮੁੱਖ ਮੰਤਰੀ ਨੇ ਤਾਂ ਕੋਈ ਕੰਮ ਨਹੀਂ ਇੰਨੇ ਕੀਤੇ ਸਾਡੇ ਸਿੱਖ ਭਾਈਚਾਰੇ ਵਾਸਤੇ, ਕੋਈ ਇੰਨਾ ਜ਼ਿਆਦਾ ਕੰਮ ਨਹੀਂ ਕੀਤਾ। ਹੁਣ ਜ਼ਰੂਰ ਕੰਮ ਸ਼ੁਰੂ ਹੋ ਰਿਹਾ ਹੈ ਔਰ ਸਿੱਖਾਂ ਦਾ ਰੁਝਾਨ ਵੀ ਹੁਣ ਬੀਜੇਪੀ ਭਾਜਪਾ ਕੰਨੀ ਬਹੁਤ ਵੱਧ ਰਿਹਾ ਹੈ ਜਿੰਨਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਰਿਹਾ ਹੁਣ ਅਮਿਤ ਸ਼ਾਹ ਜੀ ਸਾਡੇ ਹੈ, ਮੋਦੀ ਜੀ ਹੈ, ਇਹਨਾਂ ਦੀ ਬਹੁਤ ਸੋਚ ਚੰਗੀ ਹੈ ਜੀ। ਕਿਉਂਕਿ ਹੁਣ ਆ ਪਿੱਛੇ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਨ ਗਏ ਆ, ਪ੍ਰੋਟੋਕੋਲ ਤੋਂ ਬਿਨਾਂ ਹੀ ਗਏ ਆ ਉਹ ਦਰਸ਼ਨ ਕਰਨ। ਇਹਨਾਂ ਦੀ ਸੋਚ, ਮੈਂ ਹੁਣ ਦਿੱਲੀ ਵੀ ਗਿਆ ਸੀ, ਦਿੱਲੀ 'ਚ ਵੀ ਉਹਨਾਂ ਨੇ ਮੈਨੂੰ ਬਹੁਤ ਗੱਲਾਂ ਦੱਸੀਆਂ ਵੀ ਤੁਸੀਂ ਅੱਗੇ ਲੱਗ ਕੇ ਕੰਮ ਕਰੋ, ਕੋਈ ਵੀ ਕੰਮ ਤੁਹਾਡਾ ਰੋਕਿਆ ਨਹੀਂ ਜਾਊਗਾ। ਬਹੁਤ ਅੱਛੀ ਸੋਚ ਹੈ ਜੀ ਇਹਨਾਂ ਦੀ ਔਰ ਪਰਮਾਤਮਾ ਦੀ ਕਿਰਪਾ ਨਾਲ ਮਿਲ ਕੇ, ਭਾਜਪਾ ਨਾਲ ਮਿਲ ਕੇ ਜਿੰਨਾ ਵੀ ਆ ਸਾਡੇ ਤੋਂ ਆਪਦੇ ਸਮਾਜ ਨੂੰ ਔਰ ਸਾਰੇ ਭਾਈਚਾਰੇ ਨੂੰ, ਮੈਂ ਇਕੱਲੇ ਸਮਾਜ ਦੀ ਗੱਲ ਨਹੀਂ ਕਰਦਾ, ਕੋਈ ਵੀ ਸਾਡਾ ਪੂਰਾ ਰਾਜਸਥਾਨ ਜਿੰਨਾ ਵੀ ਅਸੀਂ ਕੰਮ ਕਰ ਸਕਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਕਰਾਂਗੇ ਜੀ।
ਤੁਸੀਂ ਅਰਜੁਨ ਮੇਘਵਾਲ ਜੀ ਕਾਨੂੰਨ ਮੰਤਰੀ ਨੇ, ਉਹਨਾਂ ਦੇ ਨਾਲ ਵੀ ਤੁਹਾਡਾ ਕਾਫੀ ਜ਼ਿਆਦਾ ਲਗਾਵ ਹੈ, ਜਿਨ੍ਹਾਂ ਨੇ ਤੁਹਾਨੂੰ ਇਸ ਨੁਮਾਇੰਦੇ ਲਈ ਅੱਗੇ ਲੈ ਕੇ ਆਂਦਾ, ਤਾਂ ਉਹਨਾਂ ਦੇ ਨਾਲ ਜੁੜ ਕੇ ਵੀ ਤੁਸੀਂ ਕਾਨੂੰਨ ਦੇ ਤਹਿਤ ਵੀ ਕੁਝ ਪੰਜਾਬੀ ਭਾਈਚਾਰੇ ਲਈ ਕੰਮ ਕਰ ਰਹੇ ਹੋ?
ਹਾਂਜੀ, ਕਰ ਰਹੇ ਹਾਂ। ਉਹਨਾਂ ਦਾ ਜਿੰਨੀਆਂ ਮੁਸ਼ਕਲਾਂ ਹੁਣ ਆ ਪਿੱਛੇ ਮੁਸ਼ਕਿਲ ਆਈ ਸੀ, ਦੱਸਿਆ ਸੀ ਉਹਨਾਂ ਨੂੰ ਜੀ, ਆਪਣੇ ਜਿਹੜੀ ਆ ਐਗਜ਼ਾਮ ਵਾਲੀ ਆਈ ਸੀ, ਉਹਨੂੰ ਦੱਸਿਆ, ਉਹਨਾਂ ਨੇ ਹੱਥੋਂ ਹੱਥੀ ਅਧਿਕਾਰੀਆਂ ਨੂੰ ਸਾਰਿਆਂ ਨੂੰ ਪਾਬੰਦ ਕੀਤਾ ਵੀ ਅੱਗੇ ਤੋਂ ਇਹੋ ਜਿਹੀ ਨਹੀਂ ਗੱਲ ਹੋਣੀ ਚਾਹੀਦੀ, ਕਿਹਾ ਉਹਨਾਂ ਨੇ ਹੱਥੋਂ ਹੱਥ।
ਉਸ ਵਾਸਤੇ ਇਹ ਗੱਲ ਹੋਈ ਸਾਰੀ,
ਹਾਂਜੀ, ਉਹਨਾਂ ਨੇ ਕਿਹਾ ਵੀ ਅੱਗੇ ਤੋਂ ਇਹੋ ਜਿਹੀ।
ਤੇ ਉਹਦੇ ਲਈ ਜਿਹੜਾ ਲਾਅ ਸੰਵਿਧਾਨ ਦੇ ਤਹਿਤ ਉਹਨਾਂ ਨੂੰ ਕਿਹਾ ਗਿਆ, ਉਹ ਸਾਰੇ ਰਾਜਸਥਾਨ 'ਚ ਇਸ ਗੱਲ ਨੂੰ ਕਿਹਾ ਗਿਆ।
ਹਾਂਜੀ, ਹੁਣ ਸੰਵਿਧਾਨ ਦੇ ਤਹਿਤ ਉਹਨਾਂ ਨੇ ਦੱਸਿਆ ਵੀ ਹਾਂ, ਉਹ ਸਾਰਾ ਸੀਐਮ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ, ਸਾਰਿਆਂ ਨੂੰ ਕਿਹਾ ਅੱਗੇ ਤੋਂ ਵੀ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ। ਲਾਅ ਜਦੋਂ ਬਣਿਆ ਹੋਇਆ ਸੈਂਟਰ ਗੌਰਮੈਂਟ ਦਾ ਹੈਗਾ, ਉਦੋਂ ਪੁਰਾਣਾ ਲਾਅ ਆ ਤੇ ਇਹਦੇ 'ਚ ਉਹ ਹੁਣ ਅੱਗੇ ਤੋਂ ਮੈਨੂੰ ਲੱਗਦਾ ਇਹ ਚੀਜ਼ ਨਹੀਂ ਹੋਣੀ ਕਦੇ ਵੀ ਜੀ।
ਬਰਾੜ ਸਾਹਿਬ, ਫਿਰ ਇਹ ਵੀ ਗੱਲ ਹੈ ਕਿ ਤੁਸੀਂ ਮੁਕਤਸਰ ਤੋਂ ਉੱਠ ਕੇ ਉਧਰ ਤੁਹਾਡੇ ਪੂਰਵਜ ਗਏ ਨੇ, ਫਿਰ ਉੱਥੇ ਜਾ ਕੇ ਤੁਸੀਂ ਸਰਕਾਰਾਂ ਨਾਲ ਵੀ ਜੁੜੇ, ਵੱਡੇ ਅਹੁਦਿਆਂ 'ਤੇ ਵੀ ਆਏ। ਇਹ ਜਿਹੜਾ ਲੰਬਾ ਸਫ਼ਰ ਹੈ ਫਿਰ ਇਹ ਕਿਵੇਂ ਕਿਵੇਂ ਤੈਅ ਹੋਇਆ, ਜਰਾ ਕਿ ਇਹ ਵੀ ਚਾਨਣਾ ਪਾ ਲਈਏ ਥੋੜ੍ਹਾ ਜਿਹਾ।
ਇਹ ਜੀ ਮੇਰੇ ਜਿਹੜੇ ਦਾਦਾ ਜੀ ਸੀ, ਉਹ ਗਿਆਨੀ ਜੈਲ ਸਿੰਘ ਦੇ ਨਾਲ ਹੀ ਪੜ੍ਹਦੇ ਸੀ ਔਰ ਇਕੱਠੇ ਪੜ੍ਹਦੇ ਸੀਗੇ ਔਰ ਸਾਡੇ ਪਿੰਡ ਦੇ ਨਾਲ ਹੀ ਗਿਆਨੀ ਜੈਲ ਸਿੰਘ ਸਾਰਾ 6-7 ਕਿਲੋਮੀਟਰ ਤੇ ਰਹਿੰਦੇ ਸੀ ਤੇ ਇਕੱਠੇ ਆਉਣਾ ਜਾਣਾ ਇਹਨਾਂ ਦਾ ਬੜੀ ਅੱਛੀ ਦੋਸਤੀ ਸੀ।
ਜੀ। ਜੀ।
ਸਾਡੇ ਗਵਰਨਰ ਰਾਜਸਥਾਨ ਦੇ ਹੁਕਮ ਸਿੰਘ ਜੀ ਰਹੇ ਵੀ ਹੈ, ਉਹ ਵੀ ਮੇਰੇ ਦਾਦਾ ਜੀ ਦੇ ਬੜੇ ਨਾਲ ਰਹੇ ਸੀ। ਔਰ ਮੇਰੇ ਦਾਦਾ ਜੀ ਨੂੰ ਉਸ ਟਾਈਮ ਪੂਰੇ ਰਾਜਸਥਾਨ 'ਚ ਜਥੇਦਾਰ ਦਾ ਇੱਕ ਅਹੁਦਾ ਮਿਲਿਆ ਹੋਇਆ ਸੀ ਪੂਰਾ।
ਜੀ।
ਔਰ ਪਾਕਿਸਤਾਨ ਚੋਂ ਜਿੰਨੀਆਂ ਆਪਣੇ ਛੱਡ ਕੇ ਲੋਕ ਆਏ ਉਸ ਟਾਈਮ ਜਿੰਨੇ ਵੀ, ਔਰ ਸਭ ਨੂੰ ਜ਼ਮੀਨਾਂ ਜਿਹੜੀਆਂ ਕਲੇਮ ਤੇ ਸਭ ਨੂੰ ਜਿੰਨੇ ਘਰ ਵਸਾਏ ਆਪਣੇ ਦਾਦਾ ਜੀ ਨੇ ਦਵਾਈਆਂ, ਜਿੰਨੀਆਂ ਜ਼ਮੀਨਾਂ ਪੂਰੇ ਜ਼ਿਲ੍ਹੇ ਦੇ ਵਿੱਚ ਸਭ ਨੂੰ ਜ਼ਮੀਨਾਂ ਚੰਗੀਆਂ ਚੰਗੀਆਂ ਜ਼ਮੀਨਾਂ ਦਵਾ ਕੇ ਉਹਨਾਂ ਨੂੰ ਉਹਨਾਂ ਦੇ ਘਰ ਆਪਣੇ ਦਾਦਾ ਜੀ ਨੇ ਵਸਾਏ। ਔਰ ਉਸੇ ਦੀ ਹੀ ਪ੍ਰਮਾਤਮਾ ਦੀ ਉਹਨਾਂ ਨੇ ਕਿਉਂਕਿ ਇੰਨੀ ਸੇਵਾ ਕੀਤੀ ਸਾਡੀ ਦਾਦਾ ਜੀ ਨੇ, ਲੋਕਾਂ ਦੀ ਇੰਨੀ ਸੇਵਾ ਕੀਤੀ, ਉਹਦਾ ਹੀ ਫਲ ਪ੍ਰਮਾਤਮਾ ਨੇ ਦਿੱਤਾ ਤੇ ਮੇਰਾ ਵੀ ਰੁਝਾਨ ਵਧਿਆ ਇਸ ਪਾਸੇ ਆਉਣ ਦਾ ਜੀ।
ਤੇ ਕਿਹੜੇ ਕਿਹੜੇ ਅਹੁਦਿਆਂ ਤੇ ਹੁਣ ਤੱਕ ਵਿਰਾਜਮਾਨ ਰਹਿ ਚੁੱਕੇ?
ਮੈਂ ਜੀ ਸ਼ੁਰੂ ਤੋਂ ਤਾਂ ਜੀ 92 'ਚ ਮੈਨੂੰ ਬਲਾਕ ਅਧਿਅਕਸ਼ ਬਣਾਇਆ ਸੀ ਯੂਥ ਕਾਂਗਰਸ ਦਾ ਪਹਿਲਾਂ, ਫਿਰ ਉਹਦੇ 'ਚ ਉਪਾਧਿਅਕਸ਼ ਰਿਹਾ ਜ਼ਿਲ੍ਹੇ ਦਾ। ਉਸ ਤੋਂ ਬਾਅਦ ਫਿਰ ਮੈਂ ਕਿਸਾਨ ਕਾਂਗਰਸ ਦੇ ਪੂਰੇ ਜਨਰਲ ਸੈਕਟਰੀ ਰਿਹਾ ਰਾਜਸਥਾਨ ਦਾ।
ਜੀ।
ਫਿਰ ਉਸ ਤੋਂ ਬਾਅਦ ਮੈਨੂੰ ਮੈਂਬਰ ਬਣਾਇਆ ਪੂਰੇ ਰਾਜਸਥਾਨ ਦਾ ਕਾਂਗਰਸ ਦਾ। ਫਿਰ ਰੰਧਾਵਾ ਜੀ ਦੇ ਜਦੋਂ ਨਾਲ ਜੁੜੇ ਤਾਂ ਮੈਨੂੰ ਸਚਿਵ ਸੈਕਟਰੀ ਬਣਾਇਆ ਪੂਰੇ ਰਾਜਸਥਾਨ ਮੇਨ ਕਾਂਗਰਸ ਦੇ ਵਿੱਚ। ਔਰ ਉਸ ਤੋਂ ਬਾਅਦ ਫਿਰ ਮੈਨੂੰ ਜਨਰਲ ਸੈਕਟਰੀ ਬਣਾਇਆ ਪੂਰੇ ਰਾਜਸਥਾਨ ਦਾ, ਸਾਰਾ ਜਨਰਲ ਸੈਕਟਰੀ ਰਿਹਾ ਮੈਂ ਜੀ ਪੂਰਾ।
ਜੀ। ਤੇ ਹੁਣ ਫਿਰ ਜਿਹੜਾ ਅਹੁਦਾ ਤੁਹਾਡੇ ਕੋਲੇ ਸਿੱਖ ਸਮਾਜ ਭਾਈਚਾਰੇ ਦਾ ਤੁਸੀਂ ਬਣਾਇਆ, ਇਹ ਤੁਹਾਨੂੰ ਪੂਰੇ ਰਾਜਸਥਾਨ ਦੇ ਤੁਸੀਂ?
ਹਾਂਜੀ, ਹਾਂ, ਮੈਂ ਪੂਰੇ ਰਾਜਸਥਾਨ ਦਾ ਜੀ ਪ੍ਰਧਾਨ ਹਾਂ ਤੇ ਇਸ 'ਤੇ ਹੁਣ ਪੂਰਾ ਕੰਮ ਕਰ ਰਿਹਾ। ਔਰ ਮੇਰਾ ਇੱਕ ਹੀ ਮਨਸ਼ਾ ਹੈ ਜੀ ਵੀ ਇੱਕ ਜਿੰਨੇ ਹੁਣ ਸਾਡੇ ਸਮਾਜ ਦੇ ਵਿੱਚ ਲੀਡਰ ਬਹੁਤ ਘੱਟ ਹੈ ਜੀ ਇਸ ਟਾਈਮ।
ਮੈਂ ਪਹਿਲਾਂ ਵੀ ਸਵਾਲ ਇਹੀ ਕੀਤਾ ਸੀ ਵੀ ਜਿਹੜੇ ਤੁਹਾਡੇ ਲੀਡਰ ਹੈਗੇ ਉਹ ਬਣਦੇ ਹੱਕ ਰਹੇ ਨੇ।
ਹਾਂ, ਤੇ ਹੁਣ ਮੈਂ ਹੁਣ ਸਾਡੇ ਪੰਚਾਇਤੀ ਚੁਣਾਵ ਵੀ ਹੋ ਰਹੇ ਆ, ਹੁਣ ਪੰਚਾਇਤੀ ਚੁਣਾਵ ਹੋਣੇ ਆ ਸਾਡੇ, ਔਰ ਮੈਂ ਸੋਚਦਾ ਵੀ ਚੰਗੇ ਚੰਗੇ ਬੱਚੇ ਜਿਹੜੇ ਰਾਜਨੀਤੀ ਦੇ ਵਿੱਚ ਆਉਣਾ ਚਾਹੁੰਦੇ ਆ ਉਹਨਾਂ ਦੀ ਮਦਦ ਕਰਨਾ, ਉਹਨਾਂ ਨੂੰ ਅੱਗੇ ਲੈ ਕੇ ਆਵਾਂ ਤੇ ਸਾਡੇ ਸਮਾਜ ਦੇ ਲੋਕਾਂ ਨੂੰ ਵੱਧ ਤੋਂ ਵੱਧ ਟਿਕਟਾਂ ਦਵਾ ਕੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੈ, ਡਾਇਰੈਕਟਰ ਦੀਆਂ ਹੈ, ਉਹਨਾਂ ਨੂੰ ਦਵਾ ਕੇ ਅੱਗੇ ਲੈ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਅੱਗੇ ਲੈ ਕੇ ਆਵਾਂ, ਕਿਉਂਕਿ ਉਹ ਸਾਡੇ ਲੋਕਾਂ ਨੂੰ, ਬੱਚਿਆਂ ਨੂੰ ਹੋਰ ਅੱਗੇ ਆਉਣ ਦਾ ਮੌਕਾ ਮਿਲੇ।
ਤੁਸੀਂ ਜਿਵੇਂ ਹੁਣੀ ਗੱਲ ਇਲੈਕਸ਼ਨ ਦੀ ਕੀਤੀ ਹੈ, ਕਿਤੇ ਆਪਣਾ ਵੀ ਮਨ ਹੈ ਵੀ ਆਪਾਂ ਇਲੈਕਸ਼ਨ ਦੇ ਵਿੱਚ ਖੜੇ ਹੋਣਾ?
ਨਹੀਂ ਜੀ, ਮੇਰਾ ਮਨ ਸਿਰਫ ਸੇਵਾ ਕਰਨ ਦਾ, ਮੈਂ ਆਪਣੇ ਸਮਾਜ ਦੀ, ਮੇਰਾ ਹੁਣ ਮੇਰਾ ਇਲੈਕਸ਼ਨ ਦਾ ਕੋਈ ਮਨ ਨਹੀਂ ਲੜਨ ਦਾ। ਔਰ ਮੇਰਾ ਕੰਮ ਹੈ ਵੀ ਅੱਗੇ ਆ ਕੇ ਆਉਣ ਵਾਲੇ ਬੱਚਿਆਂ ਨੂੰ ਤਿਆਰ ਕਰਕੇ ਉਹਨਾਂ ਨੂੰ ਇਲੈਕਸ਼ਨ ਲੜਾ ਕੇ ਕਿਸੇ ਨੂੰ MP ਬਣਾਵਾਂ, ਕਿਸੇ ਨੂੰ MLA ਬਣਾਉਣ ਦਾ ਆਹੀ ਸੁਪਨਾ ਹੈ ਜੀ।
ਆਪ ਨਹੀਂ ਲੜਨਾ?
ਨਹੀਂ ਜੀ, ਨਹੀਂ, ਆਪ ਮੇਰਾ ਨਹੀਂ, ਮੈਂ ਤਾਂ ਹੁਣ ਸਮਾਜ ਵਾਸਤੇ ਕੰਮ ਕਰਨੇ ਆ ਆਪਦੇ, ਮੇਰਾ ਕੋਈ ਨਹੀਂ, ਵੱਧ ਤੋਂ ਵੱਧ ਮੈਂ ਆਪਦੇ ਸਮਾਜ ਦੇ ਸਭ ਦੇ ਕੰਮ ਕਰਾਂ, ਜੋ ਵੀ ਮੇਰੇ ਰਾਜਸਥਾਨ ਦੇ ਵਿੱਚ ਕੋਈ ਵੀ ਮੇਰੇ ਹੋਵੇ, ਮੈਂ ਵੱਧ ਤੋਂ ਵੱਧ ਸੇਵਾ ਕਰ ਸਕਾਂ।
ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਰਾਜਸਥਾਨ ਦੇ ਵਿੱਚੋਂ ਤੁਸੀਂ ਪ੍ਰਤੀਨਿਧਤਾ ਕਰਦੇ ਹੋ, ਤਾਂ ਉਹਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਰਾਜਨੀਤੀ ਵਿੱਚ ਤੇ ਸਮਾਜ ਸੇਵਾ ਵਿੱਚ ਆਉਣ ਲਈ ਕੀ ਅਪੀਲ ਕਰਦੇ ਹੋ?
ਮੈਂ ਉਹਨਾਂ ਨੂੰ ਅਪੀਲ ਕੀਤਾ ਵੀ ਮੇਰੇ ਨਾਲ ਆ ਕੇ ਉਹ ਜੁੜਨ ਔਰ ਪਿੰਡਾਂ ਦੇ ਵਿੱਚ ਚੰਗੇ ਚੰਗੇ ਕੰਮ ਕਰਨ, ਗੇਮਾਂ ਕਰਾਉਣ, ਜਿੰਨਾ ਪਿੰਡਾਂ ਦੇ ਵਿੱਚ ਕੰਮ ਕਰਨਗੇ ਅੱਛੇ ਕੰਮ ਕਰਨ, ਐਜੂਕੇਸ਼ਨ ਦੇ ਬਾਰੇ ਬੱਚਿਆਂ ਨੂੰ, ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਸਕੂਲ ਵੀ ਜਿਹੜੇ ਆਪਣੇ ਜਿਹੜੇ ਮੇਨ ਪਿੰਡਾਂ ਦੇ ਚੁਣਾਵ ਲੜਨ ਵਾਲੇ ਬੱਚੇ ਤਿਆਰ ਹੋਣ ਨਾ, ਸਕੂਲਾਂ 'ਚ ਜਾ ਕੇ ਦੇਖਣ ਵੀ ਕਿਵੇਂ ਅੱਛੀ ਪੜ੍ਹਾਈ ਹੋ ਰਹੀ ਹੈ ਕਿ ਨਹੀਂ ਹੋ ਰਹੀ। ਫਿਰ ਕਿਉਂਕਿ ਜੋ ਨਸ਼ੇ 'ਤੇ ਜਾ ਰਹੇ ਆ ਉਹ ਪ੍ਰਸ਼ਾਸਨ ਨੂੰ ਵੀ ਦੱਸ ਵੀ ਜਿਹੜਾ ਨਸ਼ਾ ਵੇਚਦੇ ਉੱਥੇ ਸਾਡੇ ਪਿੰਡਾਂ 'ਚ, ਤੇ ਪ੍ਰਸ਼ਾਸਨ ਨੂੰ ਵੀ ਇਤਲਾਹ ਦੇਣ ਤੇ ਔਰ ਬੱਚਿਆਂ ਨੂੰ ਵੀ ਉਹਨਾਂ ਨੂੰ ਸਮਝਾ ਕੇ ਉਹਨਾਂ ਚੀਜ਼ਾਂ ਤੋਂ, ਨਸ਼ਿਆਂ ਤੋਂ ਦੂਰ ਰੱਖ ਕੇ ਪੜ੍ਹਾਈ ਵਾਲੇ ਵੱਲ ਲਾਉਣ ਔਰ ਅੱਛੇ ਕੰਮ ਕਰਨ ਪਿੰਡਾਂ 'ਚ, ਫਿਰ ਉਹ ਚੁਣਾਵ ਲੜ ਕੇ, ਕਿਉਂਕਿ ਵੋਟ ਤਾਂ ਫਿਰ ਹੀ ਮਿਲਣਗੀ ਅਗਰ ਉੱਥੋਂ ਪਿੰਡਾਂ ਤੋਂ ਸ਼ੁਰੂਆਤ ਕਰਨਗੇ ਤਾਂ ਸਾਡੇ ਬੱਚੇ। ਔਰ ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਆਓ ਜੁੜੋ ਔਰ ਆਪਾਂ ਇੱਕ ਪਹਿਲ ਕਰੀਏ।
ਇਹ ਸਨ ਇੰਦਰਜੀਤ ਸਿੰਘ ਜੀ ਬਰਾੜ, ਜਿਹੜੇ ਕਿ ਰਾਜਸਥਾਨ ਦੇ ਵਿੱਚ ਸਰਵ ਸਿੱਖ ਸਮਾਜ ਭਾਈਚਾਰੇ ਦੇ ਇਹ ਪ੍ਰਧਾਨ ਨੇ ਪੂਰੇ ਸੂਬੇ ਦੇ, ਤੇ ਜਿਹਦੇ ਵਿੱਚ ਉਹਨਾਂ ਨੇ ਸਿੱਖ ਭਾਈਚਾਰੇ ਲਈ ਕਾਫੀ ਕੁਝ ਕੀਤਾ ਵੀ ਹੈ ਤੇ ਹੁਣ ਵੀ ਜਿਹੜਾ ਲਗਾਤਾਰ ਉਹ ਸਿੱਖ ਭਾਈਚਾਰੇ ਲਈ ਕਰ ਰਹੇ ਨੇ। ਤੇ ਜੇ ਨੌਜਵਾਨ ਨੇ ਇਹਨਾਂ ਤੱਕ ਆ ਕੇ ਆਪਣੀ ਮੁਸ਼ਕਲਾਂ ਕੋਈ ਵੀ ਲੈ ਕੇ ਆ ਸਕਦੇ ਨੇ, ਜਿਨ੍ਹਾਂ ਨੂੰ ਕੋਈ ਮੁਸ਼ਕਲਾਂ ਦਰਪੇਸ਼ ਆਉਂਦੀਆਂ ਨੇ, ਤਾਂ ਉਹਨਾਂ ਦੇ ਉਹ ਸਾਰੇ ਕੰਮ ਜਿਹੜੇ ਹੋ ਜਾਣਗੇ। ਤੇ ਰਾਜਨੀਤੀ 'ਚ ਆਉਣ ਦੀ ਵੀ ਅਪੀਲ ਨੌਜਵਾਨਾਂ ਨੂੰ ਜਿਹੜੀ ਕੀਤੀ ਗਈ, ਰਾਜਸਥਾਨ ਦੇ ਵਿੱਚ ਪੰਜਾਬੀ ਭਾਈਚਾਰੇ ਨੂੰ ਪ੍ਰਫੁੱਲਤ ਕਰਨ ਦੇ ਲਈ ਤੇ ਸਿੱਖ ਭਾਈਚਾਰੇ ਨੂੰ ਪ੍ਰਫੁੱਲਤ ਕਰਨ ਦੇ ਲਈ ਇਹਨਾਂ ਦੇ ਵੱਲੋਂ ਵੱਡਮੁੱਲਾ ਜਿਹੜਾ ਯੋਗਦਾਨ ਹੈ ਉਹ ਪਾਇਆ ਜਾ ਰਿਹਾ। ਦੁਬਾਰਾ ਫਿਰ ਕਿਸੇ ਨਾਲ ਮੁਲਾਕਾਤ ਤੁਹਾਡੀ ਜ਼ਰੂਰ ਕਰਾਵਾਂਗੇ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।